ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਇੱਕ ਪ੍ਰੈਸ ਕਾਨਫਰੰਸ ਕਾਂਗਰਸ ਵੱਲੋਂ ਕੀਤੀ ਜਾ ਰਹੀ ਹੈ ਕਿਉਂਕਿ ਆਪਣੇ ਅਪਾਇੰਟਮੈਂਟ ਤੋਂ ਬਾਅਦ ਦੀਪਕ ਗਰਗ ਜੀ ਅੱਜ ਪਹਿਲੀ ਵਾਰੀ ਮੀਡੀਆ ਨੂੰ ਰੂਬਰੂ ਹੋ ਰਹੇ ਨੇ। ਕਾਂਗਰਸ ਦੇ ਅਬੋਹਰ ਪ੍ਰਭਾਰੀ ਬਣਾਏ ਗਏ ਨੇ। ਉਹਨਾਂ ਦੇ ਨਾਲ ਨੇ ਹਰਪ੍ਰੀਤ ਸਿੰਘ ਸਿੱਧੂ, ਬਲਾਕ ਖੂਈਆਂ ਸਰਵਰ ਦੇ ਪ੍ਰਧਾਨ, ਅਬੋਹਰ ਦੇ ਪ੍ਰਧਾਨ ਨੇ ਸੁਭਾਸ਼ ਬਾਗਲਾ ਜੀ, ਜ਼ਿਲ੍ਹਾ ਕੋਆਰਡੀਨੇਟਰ ਨੇ ਸੁਧੀਰ ਬਾਦੂ ਜੀ, ਮੋਨੂ ਆਰਿਆ ਜੀ, ਪੰਪੀ ਸਲੋਜਾ ਜੀ, ਸ਼ਾਲੂ ਪੰਜਾਵਾ ਜੀ ਤੇ ਹੋਰ ਪਤਵੰਤੇ ਇੱਥੇ ਪਹੁੰਚੇ ਹੋਏ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਪ੍ਰੈਸ ਕਾਨਫਰੰਸ ਕਿਉਂ ਬੁਲਾਈ ਗਈ ਹੈ। ਸਵਾਗਤ ਹੈ ਸਰ ਲਾਈਵ ਤੇ ਜੀ।
ਧਰਮਿੰਦਰ ਜੀ, ਸਾਰਿਆਂ ਨੂੰ ਇੱਥੇ ਸਵਾਗਤ ਹੈ। ਅੱਜ ਦੀਪਕ ਜੀ ਲਗਾਤਾਰ 4-5 ਦਿਨਾਂ ਤੋਂ ਅਬੋਹਰ ਰੈਗੂਲਰ ਆ ਰਹੇ ਹੈ ਔਰ ਵੱਖ-ਵੱਖ ਜਿਹੜੇ ਇੱਥੋਂ ਦੇ ਮੌਜੀਜ਼ ਲੋਕ ਹੈ, ਉਹਨਾਂ ਨੂੰ ਮਿਲਣ ਆ ਰਹੇ ਹੈ, ਮਿਲਦੇ ਪਏ ਹੈ, ਵਾਰਡਾਂ 'ਚ ਜਾ ਰਹੇ ਹੈ। ਇਹਨਾਂ ਨੂੰ ਹਲਕਾ ਅਬੋਹਰ ਦਾ ਕੋਆਰਡੀਨੇਟਰ ਲਾਇਆ ਗਿਆ ਵੜਿੰਗ ਸਾਹਿਬ ਤੋਂ ਦੀ ਨੇ ਡਿਊਟੀ ਲਾਈ ਹੈ, ਪਰ ਇਹ ਵੜਿੰਗ ਸਾਹਿਬ ਦੇ ਬਹੁਤ ਨਜ਼ਦੀਕ ਨੇ, ਉਹਨਾਂ ਦੇ ਨਾਲ ਬਹੁਤ ਪਿਆਰ ਹੈ। ਤੇ ਹੁਣ ਮੈਂ ਨਿਵੇਦਨ ਦੀਪਕ ਜੀ ਨੂੰ ਕਰਾਂਗਾ ਕਿ ਇਹ ਆਪਣੇ ਬਾਰੇ ਥੋੜ੍ਹਾ ਜਿਹਾ ਦੱਸਣ ਕਿ ਇਹਨਾਂ ਦੀ ਕੀ ਡਿਊਟੀ ਲਾਈ ਹੈ, ਤਾਂ ਕਿ ਅਬੋਹਰ ਸ਼ਹਿਰ ਦੇ ਬਾਰੇ ਵਰਕਰ ਜਿਹੜੇ ਉਸੇ ਤਰ੍ਹਾਂ ਕੰਮ ਕਰ ਸਕਣ।
ਜੀ ਦੀਪਕ ਜੀ।
ਨਮਸਕਾਰ ਜੀ, ਮੈਂ ਦੀਪਕ ਗਰਗ ਗਿੱਦੜਬਾਹਾ ਤੋਂ ਮੌਜੂਦਾ ਉੱਥੋਂ ਕੌਂਸਲਰ ਹਾਂ, ਵਾਰਡ ਨੰਬਰ 19 ਤੋਂ। ਮੈਂ ਹੁਣ ਮੁਕਤਸਰ ਦਾ ਜ਼ਿਲ੍ਹੇ ਦਾ ਸੀਨੀਅਰ ਵਾਈਸ ਪ੍ਰਧਾਨ ਵੀ ਮੈਨੂੰ ਲਗਾਇਆ ਗਿਆ ਵੜਿੰਗ ਸਾਹਿਬ ਵੱਲੋਂ। ਪੀਸੀਸੀਸੀ ਦਾ ਮੈਂਬਰ ਵੀ ਹਾਂ। ਲੰਬੇ ਸਮੇਂ ਤੋਂ 12-13 ਸਾਲਾਂ ਤੋਂ ਮੈਂ ਪੋਲਿਟਿਕਸ 'ਚ ਐਕਟਿਵ ਹਾਂ ਤੇ ਮੇਰੀ ਸੇਵਾਵਾਂ ਨੂੰ ਦੇਖਦੇ ਹੋਏ ਵੜਿੰਗ ਸਾਹਿਬ ਨੇ ਮੈਨੂੰ ਹੁਣ ਅਬੋਹਰ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਗਿਆ। ਜਦੋਂ ਤੋਂ ਹੁਣ ਮੈਂ 4-5 ਦਿਨਾਂ ਤੋਂ ਰੈਗੂਲਰ ਅਬੋਹਰ ਆ ਰਿਹਾ ਤੇ ਕੁਝ ਸਮੱਸਿਆਵਾਂ ਮੈਨੂੰ ਸਾਡੇ ਭਰਾਵਾਂ ਨੇ, ਬਲਾਕ ਪ੍ਰਧਾਨ ਜੀ ਬੈਠੇ ਆ ਮੇਰੇ ਨਾਲ, ਸਾਡੇ ਬਾਗਲਾ ਜੀ ਬਲਾਕ ਪ੍ਰਧਾਨ, ਸਾਡੇ ਦਿਹਾਤੀ ਦੇ ਹਰਪ੍ਰੀਤ ਜੀ, ਸਾਡੇ ਭਾਦੋ ਸਾਹਿਬ ਚੇਅਰਮੈਨ ਸਾਹਿਬ ਜਾਂ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਸਰੂਜਾ ਜੀ, ਬਹੁਤ ਕਮੀਆਂ ਇੱਥੇ। ਚਲੋ ਉਸ ਟੌਪਿਕ ਤੇ ਤਾਂ ਮੈਂ ਜਿਹੜੇ ਸ਼ਹਿਰ ਦੇ ਪਤਵੰਤੇ ਸੱਜਣ ਹੈ, ਤੁਹਾਨੂੰ ਉਸ ਬਾਰੇ ਜਾਣਕਾਰੀ ਦੀ ਤੁਹਾਨੂੰ ਦੇਣਗੇ ਕੀ ਇਸ਼ੂ ਚੱਲ ਰਿਹਾ ਸ਼ਹਿਰ ਦੇ। ਜਿਹੜੀ ਮੇਰੀ ਡਿਊਟੀ ਇੱਥੇ ਲਗਾਈ ਗਈ ਹੈ ਐਜ਼ ਏ ਕੋਆਰਡੀਨੇਟਰ, ਕੋਆਰਡੀਨੇਟਰ ਮਤਲਬ ਵੀ ਕੋਆਰਡੀਨੇਸ਼ਨ ਬਣਾਉਣੀ, ਕਿਉਂਕਿ ਪਹਿਲਾਂ ਜਿਹੜੇ ਇੱਥੋਂ ਐਮਐਲਏ ਜਿੱਤੇ ਸੀ ਜਾਖੜ ਸਾਹਿਬ, ਉਹ ਜਿੱਤੇ ਸੀ ਕਾਂਗਰਸ ਪਾਰਟੀ ਵੱਲੋਂ, ਪਰ ਉਹਨਾਂ ਨੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਤੇ ਉਹ ਬੀਜੇਪੀ ਵੱਲ ਉਹਨਾਂ ਦੇ ਜਿਹੜੇ ਅੰਕਲ ਨੇ ਚਾਚਾ ਸ਼੍ਰੀ ਸੁਨੀਲ ਜਾਖੜ ਜੀ, ਉਹ ਬੀਜੇਪੀ ਚਲੇ ਗਏ ਨੇ। ਉਹਨਾਂ ਨੂੰ ਕਾਂਗਰਸ ਪਾਰਟੀ ਨੇ ਬਹੁਤ ਮਾਨ ਸਨਮਾਨ ਦਿੱਤਾ, ਪਾਰਟੀ ਦਾ ਪ੍ਰਧਾਨ ਵੀ ਬਣਾਇਆ, ਪਰ ਕੁਝ ਨਿੱਜੀ ਹਿੱਤਾਂ ਕਾਰਨ ਉਹ ਪਾਰਟੀ ਨੂੰ ਛੱਡ ਕੇ ਚਲੇ ਗਏ। ਇਸ ਕਰਕੇ ਜਿਹੜੇ ਉਹਨਾਂ ਦੇ ਭਤੀਜਾ ਜੀ ਇੱਥੇ ਸੰਦੀਪ ਜਾਖੜ ਜੀ ਐਜ਼ ਏ ਐਮਐਲਏ ਬਤੌਰ ਸੇਵਾ ਕਰ ਰਹੇ ਸੀ, ਉਹਨਾਂ ਨੂੰ ਵੀ ਪਾਰਟੀ 'ਚੋਂ ਹੁਣ ਕੱਢ ਦਿੱਤਾ ਗਿਆ। ਪਰ ਉਹਨਾਂ ਨੇ ਆਪਦਾ ਸਟੈਂਡ ਹਜੇ ਤੱਕ ਕਲੀਅਰ ਨਹੀਂ ਕੀਤਾ ਵੀ ਤੁਸੀਂ ਕਾਂਗਰਸ ਪਾਰਟੀ ਛੱਡੀ ਜਾਂ ਬੀਜੇਪੀ ਜੁਆਇਨ ਕੀਤੀ ਜਾਂ ਕੀ ਹੈ। ਬਟ ਲੋਕਾਂ ਦੇ ਇਸ ਵਰਤਾਵ ਨੂੰ ਦੇਖਦੇ ਹੋਏ ਜੋ ਮੈਂ ਇੱਥੋਂ ਮਤਲਬ ਸਮਝਿਆ, ਜੋ ਪਤਾ ਲੱਗਿਆ ਇੱਥੇ ਆ ਕੇ, ਲੋਕ ਇਸ ਗੱਲ ਦੇ ਮਤਲਬ ਬਹੁਤ ਖਿਲਾਫ ਹਨ ਵੀ ਸਾਡੇ ਨਾਲ ਇੱਕ ਧੋਖਾ ਹੋਇਆ, ਇਹ ਸਾਨੂੰ ਵੇਚਿਆ ਗਿਆ ਹੈ। ਅਸੀਂ ਵੋਟ ਕਿਸੇ ਹੋਰ ਨੂੰ ਪਾਈ, ਪਰ ਬੰਦਾ ਕੰਮ ਕਿਤੇ ਹੋਰ ਕਰ ਰਿਹਾ। ਫਿਰ ਜੋ ਉੱਥੋਂ ਫੰਡ ਆਏ, ਜੋ ਪੈਸੇ ਆਏ ਪਾਰਟੀ ਵੱਲੋਂ, ਜੋ ਕੰਮ, ਪਰ ਉੱਥੇ ਸ਼ਹਿਰ ਦੇ ਜੋ ਹਾਲਾਤ ਹੈ, ਚਾਹੇ ਉਹ ਕੋਈ ਵੀ ਹੈ, ਤੁਹਾਨੂੰ ਉਸ ਬਾਰੇ ਜਾਣਕਾਰੀ ਦੇਣਗੇ। ਮੇਰਾ ਕੰਮ ਜੋ ਹੈ, ਮੈਂ ਇੱਥੇ ਅਬੋਹਰ ਸ਼ਹਿਰ ਦੀ ਜਿਹੜੀ ਕਾਂਗਰਸ ਪਾਰਟੀ ਨੂੰ ਕਿਸ ਤਰ੍ਹਾਂ ਹੋਰ ਉੱਪਰ ਲਿਆ ਸਕਦਾ ਹੈ, ਉਹਦੀ ਸੇਵਾ ਨਿਭਾਉਣ ਲਈ ਮੈਨੂੰ ਇੱਥੇ ਨਿਯੁਕਤੀ ਕੀਤੀ ਗਈ ਹੈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ।
ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਕੀ ਪ੍ਰਯਾਸ ਕਰੋਗੇ, ਕੀ ਰੂਪਰੇਖਾ ਰਹੇਗੀ ਆਉਣ ਵਾਲੇ ਟਾਈਮ ਦੇ ਵਿੱਚ? ਚੁਣਾਵ ਨੂੰ ਥੋੜਾ ਸਮਾਂ ਹੀ ਰਹਿ ਗਿਆ।
ਸਰ, ਸਮਾਂ ਚਾਹੇ ਥੋੜਾ ਰਹਿ ਗਿਆ, ਪਰ 1.5 ਸਾਲ ਵੀ ਕਾਫੀ ਸਮਾਂ ਹੁੰਦਾ। ਜੇ ਕੋਈ ਕੰਮ ਕਰਨਾ ਚਾਹਵੇ ਤਾਂ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ। ਸਵੇਰੇ ਤਕਰੀਬਨ ਮੈਨੂੰ ਜੋ ਟਾਈਮ ਦਿੰਦੇ ਆ, 9 ਤੋਂ 10 ਵਜੇ ਤੱਕ ਮੈਂ ਇੱਥੇ ਆ ਜਾਂਦਾ, ਰਾਤ ਨੂੰ 8 ਵਜੇ ਜਾਂਦੇ ਹਾਂ ਅਸੀਂ। ਵੱਖ-ਵੱਖ ਵਾਰਡਾਂ 'ਚ ਅਸੀਂ 1 to 1 meeting ਕਰ ਰਹੇ ਸਾਡੇ ਵਰਕਰਸ ਨਾਲ, ਜਿਨ੍ਹਾਂ ਦਾ ਮਨੋਬਲ ਥੋੜ੍ਹਾ ਜਿਹਾ ਡਿੱਗਿਆ ਪਿਆ। ਅਸੀਂ ਵੋਟ ਪਾਈ ਕਾਂਗਰਸ ਨੂੰ, ਪਰ ਅਸੀਂ ਹੁਣ ਜਾਈਏ ਕਿੱਧਰ? ਇਸੇ ਲਈ ਉਹ ਕੋਆਰਡੀਨੇਸ਼ਨ ਬਣਾਉਣ ਲਈ ਮੈਨੂੰ ਇੱਥੇ ਨਿਯੁਕਤ ਕੀਤਾ ਗਿਆ ਤੇ ਅਸੀਂ ਉਹ ਕਰ ਵੀ ਰਹੇ ਹਾਂ, ਪਰ ਸਾਨੂੰ ਬਹੁਤ ਵਧੀਆ ਉਤਸ਼ਾਹ ਵੀ ਮਿਲ ਰਿਹਾ ਹੈ, ਲੋਕ ਖੁਸ਼ ਵੀ ਹੋ ਰਹੇ ਹੈ ਵੀ ਅਸੀਂ ਯਾਰ ਪਜ਼ਲ ਸੀ, ਅਸੀਂ ਕੀ ਕਰੀਏ, ਕਿੱਥੇ ਜਾਈਏ? ਲੋਕਾਂ ਦੇ ਦਿਲ 'ਚ ਕਾਂਗਰਸ ਹੈ, ਪਰ ਲੋਕ ਉਲਝੇ ਪਏ ਸੀ, ਉਹ ਪਜ਼ਲ ਸੀ ਸਾਰੇ, ਕੀ ਕਰੀਏ? ਜਦੋਂ ਅਸੀਂ ਜਾਂਦੇ ਹਾਂ, ਉਤਸ਼ਾਹ ਮਿਲ ਰਿਹਾ। ਅਸੀਂ ਜਿਹੜੇ ਕਾਂਗਰਸ ਦੇ ਵਰਕਰਸ ਉਹਨਾਂ ਨੂੰ ਮਿਲ ਰਹੇ ਹਾਂ, ਜਿਹੜੇ ਪਾਰਟੀ ਦੇ ਕੰਮ ਕਰ ਰਹੇ ਸੀ ਪੁਰਾਣੇ, ਉਹਨਾਂ ਨੂੰ ਮਿਲ ਰਹੇ ਹਾਂ। ਸਾਡੇ ਬਲਾਕ ਪ੍ਰਧਾਨ, ਸਾਡੇ ਸਾਰੀ ਟੀਮ ਬੈਠੀ ਹੈ, ਤੁਸੀਂ ਦੇਖ ਸਕਦੇ ਹੋ, ਚਾਹੇ ਯੂਥ ਕਾਂਗਰਸ ਹੈ, ਸਾਡੇ ਜਿਹੜੇ ਜ਼ਿਲ੍ਹੇ ਦੇ ਯੂਥ ਕਾਂਗਰਸ ਦੇ ਪ੍ਰਧਾਨ ਹੈ ਸੁਰਜੀਤ ਜੀ, ਉਹ ਅੱਜ ਬਾਹਰ ਆਊਟ ਆਫ ਸਟੇਸ਼ਨ ਸੀ। ਕਿ ਤੁਹਾਨੂੰ ਸਾਰੀ ਟੀਮ ਇਕੱਠੀ ਮਿਲੂ ਜਿੱਥੇ ਅਸੀਂ ਜਾਵਾਂਗੇ। ਜੋ ਮੇਰਾ ਕੰਮ ਹੈ ਵੀ ਸਾਰੀ ਟੀਮ ਨੂੰ ਨਾਲ ਲੈ ਕੇ ਤੁਸੀਂ ਅਬੋਹਰ ਦੇ ਹਰ ਇੱਕ ਵਰਕਰ ਦੇ ਘਰ ਤੱਕ ਖੁਦ ਜਾਓ। ਜਦੋਂ ਵਰਕਰ ਨੂੰ ਮਿਲਾਂਗੇ, ਵੋਟਰਸ ਨੂੰ ਮਿਲਾਂਗੇ, ਤੇ ਉਹਨਾਂ ਦਾ ਮਨੋਬਲ 100% ਵਧੇਗਾ।
ਕਿੰਨੇ ਕੁ ਏਰੀਆ ਨੂੰ ਹੁਣ ਤੱਕ ਤੁਸੀਂ ਦੇਖ ਚੁੱਕੇ ਹੋ?
ਸਰ ਤੁਸੀਂ, ਮੈਂ 30 ਤਾਰੀਖ ਨੂੰ ਆਇਆ ਸੀ, ਫਿਰ ਮੈਂ 1 ਨੂੰ ਆਇਆ ਸੀ, ਕੱਲ ਨਹੀਂ ਆ ਸਕਿਆ, ਅੱਜ ਆਇਆ ਸੀ, ਅੱਜ ਮੇਰਾ ਤੀਸਰਾ ਦਿਨ ਹੈ। ਹਾਂਜੀ, ਇੱਕ ਦਿਹਾਤੀ ਦੀ ਮੀਟਿੰਗ ਵੀ ਕੀਤੀ ਗਈ ਸੀ, ਜੋ ਕਿ ਸਾਡੇ ਬਲਾਕ ਦੇ ਪ੍ਰਧਾਨ ਦਿਹਾਤੀ ਹਰਪ੍ਰੀਤ ਸਿੱਧੂ ਜੀ ਦੇ ਗ੍ਰਹਿ ਵਿਖੇ ਕੀਤੀ ਗਈ ਸੀ। ਉੱਥੇ ਤਕਰੀਬਨ 300 ਤੋਂ 400 ਸਾਡੇ ਕਾਂਗਰਸ ਪਾਰਟੀ ਦੇ ਵਰਕਰ ਸੀਗੇ ਪਿੰਡਾਂ ਦੇ, ਤੇ ਉਹ ਮੀਟਿੰਗ ਸਾਡੀ ਬੜੀ ਅੱਛੀ ਗਈ। ਹੁਣ ਅਸੀਂ ਮੀਟਿੰਗ ਇੱਕ ਹੋਰ ਪਲਾਨ ਕਰ ਰਹੇ ਹਾਂ, ਜੋ ਕਿ ਸ਼ਨੀਵਾਰ ਨੂੰ ਰੋਡਵਾਂਸ 'ਚ ਬਾਗੜਾ ਸਾਹਿਬ ਦੀ ਅਗਵਾਈ ਹੇਠ ਅਸੀਂ ਇੱਥੇ ਮੀਟਿੰਗ ਕਰ ਰਹੇ ਹਾਂ 4:30 ਵਜੇ।
4:30 ਵਜੇ।
ਉਸ ਨਾਲ ਜਦੋਂ ਮੀਟਿੰਗ ਕਰਾਂਗੇ, ਜਿਹੜੇ ਬੰਦੇ ਕੋਲ ਨਹੀਂ ਮਿਲ ਸਕੇ ਜਾਂ ਜਿਨ੍ਹਾਂ ਨੂੰ WhatsApp ਤੇ ਮੈਸੇਜ ਆਊਗਾ ਗਰੁੱਪਾਂ 'ਚ, ਤੇ ਉਹਨਾਂ ਨਾਲ ਅਸੀਂ ਰੂਬਰੂ ਹੋ ਸਕਾਂਗੇ, ਤਾਂ ਜੋ ਜੇ ਕੋਈ ਕਮੀ ਹੈ, ਕੋਈ ਦਿੱਕਤ ਹੈ ਜਾਂ ਜੋ ਕੋਈ ਅਹੁਦੇਦਾਰ ਕੰਮ ਨਹੀਂ ਕਰ ਰਿਹਾ, ਤਾਂ ਅਸੀਂ ਉਸ ਗੱਲ ਤੋਂ ਪਰਹੇਜ਼ ਨਹੀਂ ਕਰਾਂਗੇ। ਅਸੀਂ ਇਹੀ ਵੜਿੰਗ ਸਾਹਿਬ ਵੱਲੋਂ ਸੁਨੇਹਾ ਲੈ ਕੇ ਆਏ ਹਾਂ ਵੀ ਕਾਂਗਰਸ ਪਾਰਟੀ ਨਾਲ ਜਿਹਨੇ ਕੰਮ ਕਰਨਾ, ਦਿਲੋਂ ਕੰਮ ਕਰਨਾ ਤੇ ਕਾਂਗਰਸ ਪਾਰਟੀ ਲਈ ਹੀ ਕੰਮ ਕਰਨਾ।
ਸਰ, ਇਹ ਤਾਂ ਰਹੀ ਤੁਹਾਡੀ ਗੱਲ, ਲੇਕਿਨ ਸ਼ਹਿਰ ਦੇ ਵਿੱਚ 3.5 ਸਾਲ ਚ ਵਾਕਈ ਹੀ ਆਪ ਸਰਕਾਰ ਸ਼ਹਿਰ ਤਰਾਹੀ ਤਰਾਹੀ ਕਰੀ ਜਾਂਦਾ, ਕੰਮ ਨਹੀਂ ਹੋ ਪਾ ਰਿਹਾ, ਜਿਹਦੇ ਬਾਰੇ ਵਿਸਤਾਰ ਨਾਲ ਤੁਹਾਡੇ ਵਰਕਰ ਹੀ ਹੁਣੇ ਦੱਸਣਗੇ। ਪਰ ਕੀ ਕਹਿਣਾ ਚਾਹੋਗੇ ਇਸ ਸਰਕਾਰ ਬਾਰੇ, ਕਿਵੇਂ ਲੜ ਪਾਓਗੇ ਇਹਨਾਂ ਨਾਲ?
ਬਿਲਕੁਲ ਠੀਕ ਸਰ, ਬੜੀ ਹੀ ਨਮੋਸ਼ੀ ਵਾਲੀ ਗੱਲ ਹੈ। ਇਹ ਬਹੁਤ ਵੱਡਾ ਤਾਜ ਹੁੰਦਾ ਤੁਹਾਨੂੰ, ਲੋਕਾਂ ਨੇ ਰਲ ਕੇ ਤੁਹਾਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ। ਇਹ ਕਦੇ ਕਦੇ ਹੀ ਕਿਰਪਾ ਹੁੰਦੀ ਹੈ ਸੱਚੇ ਪਾਤਸ਼ਾਹ ਵਾਹਿਗੁਰੂ ਦੀ, ਤੇ ਤੁਸੀਂ ਇਸ ਨੂੰ ਨਜ਼ਰਅੰਦਾਜ਼ ਕੀਤਾ। 600-700 ਕਰੋੜ ਰੁਪਏ ਮੈਨੂੰ ਸੁਣਨ ਚ ਆਇਆ ਸ਼ਹਿਰ ਲਈ ਆਇਆ, ਤੇ 700 ਕਰੋੜ ਰੁਪਏ ਭਾਜੀ ਤੁਸੀਂ ਨਵਾਂ ਬੋਰ ਖੜਾ ਕਰ ਸਕਦੇ ਹੋ, ਤੇ ਤੁਸੀਂ ਹਜੇ ਤੱਕ ਸੀਵਰੇਜ ਦਾ ਮਸਲਾ ਨਹੀਂ ਹੱਲ ਕਰ ਸਕੇ। ਸੋ ਬੜੀ ਨਮੋਸ਼ੀ ਵਾਲੀ ਗੱਲ ਹੈ ਤੇ ਮੈਨੂੰ ਸੰਦੀਪ ਜਾਖੜ ਜੀ ਨੂੰ ਕਹਿੰਦੇ ਵੀ ਬੜੀ ਸ਼ਰਮ ਆ ਰਹੀ ਹੈ ਵੀ ਤੁਹਾਡੇ ਲਈ ਬਹੁਤ ਮਾੜੀ ਗੱਲ ਹੈ, ਲੋਕਾਂ ਨੇ ਤੁਹਾਡਾ ਇੰਨਾ ਤੁਹਾਡੇ ਵਿਸ਼ਵਾਸ ਜਤਾਇਆ, ਤੁਹਾਨੂੰ ਪਿਆਰ ਦਿੱਤਾ, ਪਰ ਤੁਸੀਂ ਖਰੇ ਨਹੀਂ ਉਤਰ ਸਕੇ।
ਬੋਰਡ ਵੀ ਉਹਨਾਂ ਦਾ।
ਸਰ, ਦੋ ਦੋ ਬਲਾਕ ਪ੍ਰਧਾਨ ਹੈਗੇ ਨੇ ਇੱਥੇ, ਜ਼ਿਲ੍ਹਾ ਕੋਆਰਡੀਨੇਟਰ ਵੀ ਹੈਗੇ ਨੇ, ਹੋਰ ਵਰਕਰ ਵੀ ਨੇ।
ਬਿਲਕੁਲ ਠੀਕ, ਬਿਲਕੁਲ
ਇਹਨਾਂ ਦੀ ਕਾਰਜ ਪ੍ਰਣਾਲੀ ਹੁਣ ਤੱਕ ਜਿਹੜਾ ਜਦੋਂ ਦਾ ਮਤਲਬ ਕਾਂਗਰਸ ਜਿਹੜੀ ਹੈ ਨਵੀਂ ਉੱਠੀ ਹੈ, ਕਿਸ ਤਰ੍ਹਾਂ ਲੱਗੀ?
ਬਿਲਕੁਲ ਠੀਕ ਹੈ। ਦੇਖੋ, ਮੈਂ ਸਰ ਹਾਲਾਂਕਿ ਚਾਹੇ ਉਮਰ ਛੋਟਾ ਨਾ, ਤਾਂ ਮੈਂ ਇਹਨਾਂ ਨੂੰ ਸ਼ਾਬਾਸ਼ ਦੇਣਾ ਚਾਹੁੰਦਾ, ਕਿਉਂਕਿ ਜਦੋਂ ਜਾਖੜ ਸਾਹਿਬ ਕਾਂਗਰਸ ਛੱਡ ਕੇ ਗਏ ਹੈ, ਉਸ ਟਾਈਮ ਆਵਾਜ਼ ਆਉਣ ਲੱਗੀ ਸੀ ਵੀ ਕਾਂਗਰਸ ਦਾ ਉਹ ਕੁਛ ਨਹੀਂ ਵੱਟਿਆ ਜਾਣਾ, ਪਰ ਅੱਜ ਤੁਸੀਂ ਦੇਖ ਸਕਦੇ ਹੋ ਕਾਂਗਰਸ ਦੀ ਪੂਰੀ ਟੀਮ ਇਕੱਠੀ ਕੰਮ ਕਰ ਰਹੀ ਹੈ। ਸਾਡੇ ਹਰਪ੍ਰੀਤ ਭਾਜੀ ਵੀ ਜੋ ਦੇ ਬਲਾਕ ਪ੍ਰਧਾਨ ਬਣੇ ਆ, ਕੋਈ ਉਹਨਾਂ ਦਾ ਡਰਦਾ ਕੋਈ ਛੇ ਛੇ ਦੀ ਝੋਲਾ ਨਹੀਂ ਫੜਦਾ ਸੀ ਯਾਰ ਵੀ ਅਸੀਂ ਐਂ ਹੋ ਜਾਵਾਂ, ਉਹਨਾਂ ਖਿਲਾਫ ਕੀ ਕਹਿਣਗੇ। ਪਰ ਇਹਨਾਂ ਦੀ ਹਿੰਮਤ ਹੈ ਸਾਰਿਆਂ ਦੀ, ਜਿੰਨੇ ਸਾਡੇ ਭਰਾ ਬੈਠੇ ਆ ਵੀ ਉਹਨਾਂ ਦੇ ਖਿਲਾਫ ਅੜ ਕੇ ਖੜੇ ਆ ਤੇ ਖੜੇ ਰਵਾਂਗੇ। ਤੇ ਹਮੇਸ਼ਾ ਕੋਈ ਵੀ ਵਰਕਰ ਇਸ ਗੱਲ ਦਾ ਭੈ ਨਾ ਮੰਨੇ, ਕੋਈ ਵੀ ਕਿਸੇ ਨੂੰ ਕੋਈ ਦਿੱਕਤ ਆਊਗੀ ਜਾਂ ਕੋਈ ਧੱਕਾ ਹੋਏਗਾ, ਹਮੇਸ਼ਾ ਉਹਨਾਂ ਨਾਲ ਖੜਾਂਗੇ।
ਤੁਸੀਂ ਡਰ ਤੇ ਭੈ ਦੀ ਗੱਲ ਕੀਤੀ ਹੈ ਕਿ ਲੋਕ ਉਭਰ ਪਾਏ ਨੇ, ਲੋਕ ਉਹਨਾਂ ਨਾਲ ਉੱਠ ਕੇ ਤੁਹਾਡੇ ਨਾਲ ਜੁੜ ਰਹੇ ਨੇ, ਵਾਪਸ ਕਾਂਗਰਸ ਆ ਰਹੇ ਨੇ।
ਬਿਲਕੁਲ ਜੁੜ ਰਿਹਾ ਜੀ। ਕੋਈ ਕੋਈ ਸਾਨੂੰ ਕਹਿ ਰਿਹਾ ਥੋੜਾ ਸਮਾਂ ਦੇ ਦਿਓ। ਦੇਖੋ, ਜਿਹੜਾ ਵਪਾਰੀ ਵਰਗ ਹੈ ਜਾਂ ਕੋਈ ਮੰਨ ਕੇ ਚਲੋ ਬਿਜ਼ਨਸ ਕਰਦਾ ਕਿਸੇ ਤਰ੍ਹਾਂ ਦਾ ਐਸਾ, ਉਹ ਸ਼ਾਇਦ ਥੋੜਾ ਜਿਹਾ ਡਰਦਾ ਹੈ ਵੀ ਯਾਰ ਮੈਂ ਆ ਗਿਆ ਤਾਂ ਲੋਕਲ ਰਹੇ ਆ ਉਹ ਥੋੜਾ ਜਿਹਾ, ਪਰ ਸਮਾਂ ਆਉਣ ਤੇ ਜਿਸ ਤਰ੍ਹਾਂ ਗਿੱਦੜਬਾਹਾ ਤੋਂ ਬਾਦਲਾਂ ਦਾ ਐਡੇ ਵੱਡੇ ਪਰਿਵਾਰਾਂ ਦਾ ਜਦੋਂ ਡਰ ਖਤਮ ਹੋ ਗਿਆ, ਤੇ ਹੋਰ ਤਾਂ ਕੋਈ ਵੱਡੀ ਗੱਲ ਨਹੀਂ।
ਅੱਗੇ ਨਗਰ ਨਿਗਮ ਦੇ ਚੋਣ ਆ ਰਹੇ ਨੇ ਜੀ, 6 ਮੰਥ ਰਹਿ ਗਏ ਜੀ।
ਬਿਲਕੁਲ ਆ ਰਿਹਾ ਜੀ, ਬਿਲਕੁਲ ਠੀਕ।
ਕੀ ਲੱਗਦਾ ਵੀ ਇਸ ਵਾਰੀ ਕਾਂਗਰਸ ਜਿਹੜੇ 50 ਦੀ 50 ਵਾਰਡਾਂ ਵਿੱਚ ਕੈਂਡੀਡੇਟ ਖੜਾ ਕਰੇਗੀ?
100% ਤੁਸੀਂ ਕਹਿ ਰਹੇ ਹੋ ਖੜਾ ਕਰਾਂਗੇ, ਚੇਅਰਮੈਨ ਕਾਂਗਰਸ ਪਾਰਟੀ ਦਾ ਬਣੂਗਾ, ਤੁਸੀਂ ਲਿਖ ਕੇ ਲਾ ਲਓ ਸਾਡੇ ਤੋਂ। ਸਾਨੂੰ ਇਸ ਗੱਲ ਦਾ ਮਾਣ ਹੈ, ਸਾਨੂੰ ਆਪਦੇ ਕੰਮ ਤੇ ਵੜਿੰਗ ਸਾਹਿਬ ਦੀ ਦਿਸ਼ਾ ਨਿਰਦੇਸ਼ ਜੋ ਸਾਡੀ ਟੀਮ ਸਾਰੀ ਰਲ ਕੇ ਕੰਮ ਕਰੂਗੀ ਤੇ ਅਸੀਂ ਆਪਦੇ ਸਾਰੇ ਵਾਰਡਾਂ 'ਚ ਕੈਂਡੀਡੇਟ ਵੀ ਖੜਾ ਕਰਾਂਗੇ ਤੇ 100% ਜਿਤਾਵਾਂਗੇ ਵੀ ਅਸੀਂ, ਕਿਉਂਕਿ ਲੋਕਾਂ ਨੇ ਦੇਖਣਾ ਯਾਰ ਜਦੋਂ ਮੌਜੂਦਾ ਸਰਕਾਰ ਦੇ ਜਿਹੜੇ ਐਮਐਲਏ ਬੈਠੇ ਉਹਨਾਂ ਕੀਤਾ ਕੀ ਹੈ। ਮੁੱਦਿਆਂ ਤੇ ਅਸੀਂ ਵੋਟ ਲਾਵਾਂਗੇ, ਸਾਨੂੰ ਮਿਲੂਗੀ, ਲੋਕਾਂ ਦੇ ਦਿਲ 'ਚ ਕਾਂਗਰਸ।
ਇੱਕ ਭਾਜਪਾ ਦਾ ਨਗਰ ਕੌਂਸਲ ਦਾ ਪ੍ਰਧਾਨ ਹੈ ਇਸ ਟਾਈਮ ਕਾਂਗਰਸ ਦੇ ਜਾਣ ਨੂੰ ਉੱਤੇ ਵੀ ਮੀਟਿੰਗਾਂ ਕਰਕੇ ਆਇਆ, ਉਹ ਕਿੰਨੇ ਤੱਕ ਸਹੀ ਹੈ ਵੀ ਮਤਲਬ ਕਾਂਗਰਸ ਦੇ ਜਾਣ ਨੂੰ ਤਿਆਰ ਹੈ?
ਦੇਖੋ, ਜੇ ਕੋਈ ਭਾਜਪਾ ਦਾ ਪ੍ਰਧਾਨ ਇਸ ਗੱਲ ਲਈ ਅਪਰੋਚ ਕਰ ਰਿਹਾ, ਮੇਰੀ ਨੌਲੇਜ ਨਹੀਂ ਹੈਗਾ, ਮੈਨੂੰ ਹਲੇ ਮਿਲਣ, ਜੇ ਕੋਈ ਉੱਪਰ ਜਾ ਕੇ ਮਿਲ ਕੇ ਆਇਆ, ਸਾਡੀ ਟੀਮ ਨਾਲ ਸੰਪਰਕ ਕੀਤਾ ਜਾਏਗਾ, ਜਿੰਨੇ ਥੱਲੇ ਕੰਮ ਕਰ ਰਹੇ ਆ, ਜੋ ਕਹਿਣਗੇ ਆਪਦੀ ਸਾਥੀਆਂ ਸਮੇਤ ਕਾਂਗਰਸ ਪਾਰਟੀ ਦੇ ਨਿਯਮ ਤੇ ਸ਼ਰਤਾਂ ਅਨੁਸਾਰ ਜੇ ਉਹ ਪਾਰਟੀ ਵਿੱਚ ਸਾਡੇ ਆਉਣਾ ਚਾਹਣਗੇ ਤਾਂ welcome ਕਰਾਂਗੇ ਅਸੀਂ। ਪਰ ਸਾਡੀ ਟੀਮ ਨਾਲ ਜਦੋਂ ਵੜਿੰਗ ਸਾਹਿਬ ਰਾਏ ਕਰਨਗੇ ਕਿ ਜੋ ਬੋਰਡ ਟੀਮ ਹੈ ਵੀ ਕਿਸ ਤਰ੍ਹਾਂ ਕਰਨਾ ਚਾਹੀਦਾ, ਤਾਂ ਕੋਈ ਗੱਲ ਨਹੀਂ, ਅਸੀਂ ਕਿਸੇ ਗੱਲ ਤੇ ਇਸ ਗੱਲ ਤੋਂ ਬਾਹਰ ਨਹੀਂ। ਜੇ ਕੋਈ ਸਾਡਾ ਜੁੜਨਾ ਚਾਹੁੰਦਾ ਹੈ, ਸਾਡੇ ਕੋਈ ਬਾਂਹ ਬਣੂਗਾ, ਪਰ ਕਾਂਗਰਸ ਦੀ ਨੀਤੀ ਤੇ ਉਹਨਾਂ ਦੇ ਨਿਯਮਾਂ ਅਨੁਸਾਰ।
ਕਿਉਂਕਿ ਉਹ ਕਹਿ ਰਹੇ ਨੇ ਵੀ ਸਾਡਾ ਇਸ ਟਾਈਮ ਬੀਜੇਪੀ ਦੇ ਪੱਤਾ ਕੱਟਿਆ ਗਿਆ, ਆਉਣ ਵਾਲਾ ਟਾਈਮ ਸਾਡੇ ਟਿਕਟ ਦੇ ਚਾਂਸ ਬਹੁਤ ਕਮ ਹੈ, ਇਸ ਕਰਕੇ ਉਹ ਕਾਂਗਰਸ ਦੀ ਤਰਫ ਆਉਣ ਦੀ ਪੂਰੀ ਤਿਆਰੀ ਉਹਨਾਂ ਦੀ ਜੋ ਪੁੱਤਰ ਦੀ।
ਦੇਖੋ, ਟਿਕਟ ਦੇ ਚਾਂਸ ਕਮ ਹੈ, ਟਿਕਟ ਮਿਲਣੀ ਹੈ ਨਹੀਂ ਮਿਲਣੀ, ਦੇਖੋ ਮੇਰਾ ਕੰਮ ਨਹੀਂ ਹੈਗਾ। ਜੋ ਮੇਰਾ ਕੰਮ ਹੈ ਕਾਂਗਰਸ ਪਾਰਟੀ ਦੀ ਜਿਹੜੀ ਕੋਆਰਡੀਨੇਸ਼ਨਸ ਨੂੰ ਸੈੱਟ ਕਰਕੇ ਵੀ ਇਸ ਨੂੰ ਉੱਪਰ ਲੈ ਕੇ ਜਾਣਾ, ਤੇ ਉਹ ਮੈਂ ਆਪਦਾ ਕੰਮ ਬਖੂਬੀ, ਮੈਨੂੰ ਪਤਾ, ਮੈਂ ਆਪਦੀ ਜਾਨ ਲਾ ਕੇ ਮੈਂ ਜ਼ਰੂਰ ਕਰੂੰਗਾ, ਕਿਉਂਕਿ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਠੀਕ ਹੈ। ਹਰਪ੍ਰੀਤ ਜੀ, ਗੱਲ ਕਰੀਏ ਪਿੰਡਾਂ ਦੇ ਵੀ, ਪਿੰਡਾਂ ਦੇ ਏਰੀਆ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਵੇਖ ਰਹੇ ਹੋ ਤੁਸੀਂ? ਵਿਧਾਨ ਸਭਾ ਇਲੈਕਸ਼ਨ ਨੂੰ ਵੀ 1.5 ਸਾਲ ਰਹਿ ਗਿਆ।
ਬਿਲਕੁਲ ਜੀ, ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲੇ ਵੀਰਾਂ ਦਾ, ਆਇਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿੰਡਾਂ ਦੇ ਵਿੱਚ ਜੀ ਬਹੁਤ ਸਮੱਸਿਆ ਹੈ। ਜਦੋਂ ਦੀ ਆਮ ਆਦਮੀ ਦੀ ਸਰਕਾਰ ਆਈ ਹੈ, ਪਿੰਡਾਂ ਦੇ ਵਿੱਚ ਡਿਵੈਲਪਮੈਂਟ ਬਿਲਕੁਲ ਖੜ ਗਈ ਹੈ। ਕਿਸੇ ਵੀ ਪਿੰਡ 'ਚ ਜਾਓਗੇ, ਉੱਥੋਂ ਦੀ ਫਿਰਨੀ ਦਾ ਬੁਰਾ ਹਾਲ ਹੈ। 30 30 35 35 ਸਾਲ ਪਹਿਲਾਂ ਦੀਆਂ ਬਣੀਆਂ ਗਲੀਆਂ ਨਾਲੀਆਂ ਉੱਚੀਆਂ ਹੋ ਚੁੱਕੀਆਂ ਔਰ ਫਿਰਨੀਆਂ ਨੀਵੀਆਂ ਰਹਿ ਗਈਆਂ, ਜਿੱਥੇ ਪਾਣੀ ਖੜਦਾ ਹੈ। ਉਹਦੇ ਨਾਲ ਪਿੰਡਾਂ ਦੇ ਵਿੱਚ ਜਾਣਾ ਔਰ ਬਾਹਰ ਨਿਕਲਣਾ, ਇਹ ਦੋਨਾਂ 'ਚ ਬੜੀ ਸਮੱਸਿਆ ਆ ਰਹੀ ਹੈ। ਮੈਂ ਆਪਦੇ ਪਿੰਡ ਦੀ ਗੱਲ ਕਰਾਂ ਤਾਂ ਮੇਰੇ ਪਿੰਡ ਦੇ ਵਿੱਚ ਬੁਰਾ ਹਾਲ ਸੀਗਾ ਜੀ। ਪਹਿਲਾਂ ਨਾਲੇ ਨਹੀਂ ਬਣੇ ਸੀ, ਲੋਕਾਂ ਦੀ ਡਿਮਾਂਡ ਤੇ ਉੱਥੇ ਸੀਵਰੇਜ ਵਾਂਗੂ ਪਾਈਪਾਂ ਪਵਾ ਕੇ ਚੈਂਬਰ ਬਣਾਏ, ਪਰ ਚਲੋ ਕਈ ਵਾਰੀ ਕੋਈ ਸ਼ਰਾਰਤੀ ਅਨਸਰ ਹੁੰਦੇ, ਉਹ ਨਹੀਂ ਚਲਾ ਸਕੇ, ਪੰਚਾਇਤਾਂ ਭੰਗ ਹੋ ਗਈਆਂ, ਆਮ ਆਦਮੀ ਉਹਨੂੰ ਸੰਭਾਲ ਨਹੀਂ ਸਕੀ, ਤਾਂ ਉਹ ਪਾਣੀ ਨਿਕਲਣ ਲੱਗ ਗਿਆ। ਹੁਣ ਉੱਥੇ ਕੀ ਹੈ ਜੀ ਵੀ ਜਿਹੜੇ ਲੋਕ ਹੈਗੇ ਆ ਪਰੇਸ਼ਾਨ ਹੈ, ਪਾਣੀ ਖੜਦਾ ਹੈ, ਆਮ ਆਦਮੀ ਵਾਲੇ ਜਾਂਦੇ ਆ, ਫੀਤਾ ਕੱਟੇ ਆਉਂਦੇ ਆ। ਧਰਮਸ਼ਾਲਾ ਦੇ ਪੈਸੇ 5 ਲੱਖ ਰੁਪਇਆ ਮਨਜ਼ੂਰ ਕਰਾਇਆ, ਜਦੋਂ ਢਾਹ ਕੇ ਉਹਨੂੰ ਦੁਬਾਰਾ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਪੰਚਾਇਤਾਂ ਭੰਗ ਕਰਤੀਆਂ ਔਰ ਉਸ ਤੋਂ ਬਾਅਦ ਉਹ ਪੈਸਾ ਖੁਰਦ-ਪੁਰਦ ਕਰਤਾ। ਲੱਖ ਰੁਪਇਆ ਵੀ ਉੱਥੇ ਨਹੀਂ ਲੱਗਿਆ, ਉਹ ਪੈਸਾ ਖੁਰਦ-ਪੁਰਦ ਹੋ ਚੁੱਕਿਆ। ਨੀਂਹ ਪੱਥਰ ਉੱਥੇ ਆਪਣੇ ਹਲਕਾ ਇੰਚਾਰਜ ਰੱਖ ਕੇ ਆਏ। ਇਸੇ ਤਰ੍ਹਾਂ ਹੀ ਦੀਵਾਨ ਖੇੜਾ ਫਿਰਨੀ ਦਾ ਬੁਰਾ ਹਾਲ ਹੈ, ਬਾਰਿਸ਼ ਹੋ ਜਾਏ ਤੁਸੀਂ ਪਿੰਡ 'ਚ ਨਹੀਂ ਵੜ ਸਕਦੇ, ਪਿੰਡ 'ਚੋਂ ਨਿਕਲ ਨਹੀਂ ਸਕਦੇ। ਇਹ ਜਿਹੜੀਆਂ ਸਮੱਸਿਆਵਾਂ ਹਰ ਇੱਕ ਪਿੰਡ ਦੀਆਂ, ਧਰਮਸ਼ਾਲਾ ਹੋਵੇ, ਪਿੰਡ ਦੀ ਡਿਵੈਲਪਮੈਂਟ ਹੋਵੇ, ਕੋਈ ਉੱਥੇ ਪੈਸਾ ਨਹੀਂ ਲੱਗਿਆ। ਮਨਰੇਗਾ 'ਚ ਕੰਮ ਹੁੰਦਾ ਜਿੰਨਾ ਕੁ ਹੁੰਦਾ। ਬਹੁਤੇ ਪਿੰਡਾਂ ਦੀਆਂ ਪੰਚਾਇਤਾਂ ਤਾਂ ਇਸ ਟਾਈਮ ਟੁੱਟਣ ਦੇ ਕਿਨਾਰੇ ਹੈ, ਕਿਉਂਕਿ ਫੰਡ ਮਿਲਦਾ ਨਹੀਂ, ਕੋਈ ਮੈਂਬਰ ਪੰਚਾਇਤ ਗੁੱਸੇ ਹੈ। ਦੋ ਤਿੰਨ ਪਿੰਡਾਂ 'ਚ ਤਾਂ ਪ੍ਰਬੰਧਕ ਲੱਗਣ ਦਾ ਵੀ ਪ੍ਰੋਸੈਸ ਚੱਲ ਪਿਆ। ਇਹ ਬਹੁਤ ਮਾੜੀ ਗੱਲ ਹੈ, ਸਰਕਾਰ ਨੂੰ ਫੰਡ ਦੇਣੇ ਚਾਹੀਦੇ ਪਿੰਡਾਂ ਵਾਸਤੇ। ਨਸ਼ੇ ਦੇ ਵਾਸਤੇ ਪਿੱਛੇ ਲੱਗੇ ਸੀ ਵੀ ਨਸ਼ਾ ਖਤਮ ਕਰਾਂਗੇ, ਅੱਜ ਜਿਉਂ ਦੀ ਤਿਉਂ ਸਮੱਸਿਆ ਪਿੰਡਾਂ ਦੇ ਵਿੱਚ ਸੇਮ ਹੈ। ਚੋਰੀ ਦੀਆਂ ਵਾਰਦਾਤਾਂ ਇੰਨੀਆਂ ਹੋ ਰਹੀਆਂ ਪਿੰਡਾਂ 'ਚ, ਪਿੱਛੇ ਜੇ ਕਲਰ ਖੇੜੇ ਚੋਰੀ ਹੋਈ ਖੂਹੀਆਂ, ਇਹਨਾਂ ਨੇ ਕੋਈ ਚੋਰ ਨਹੀਂ ਫੜੇ ਗਏ ਔਰ ਅੱਜ ਵੀ ਉੱਥੇ ਚੋਰ ਸ਼ਰੇਆਮ ਘੁੰਮ ਰਹੇ ਆ। ਚੋਰ ਕੌਣ ਆ? ਨਸ਼ੇੜੀ, ਜਿਹੜਾ ਕਿ ਪੰਜਾਬ ਸਰਕਾਰ ਕਹਿੰਦੀ ਸੀ ਵੀ 30 ਤੱਕ ਅਸੀਂ ਨਸ਼ਾ ਖਤਮ ਕਰ ਦਿਆਂਗੇ, ਉਹ ਖਤਮ ਨਹੀਂ ਹੋਇਆ, ਬਲਕਿ ਉਸੇ ਤਰ੍ਹਾਂ ਹੀ ਹੋ ਰਿਹਾ। ਇਹ ਜਿਹੜੀਆਂ ਮੇਜਰ ਸਮੱਸਿਆਵਾਂ ਜੀ। ਬਾਕੀ ਪਿੰਡ ਦੀਆਂ ਜਿਹੜੀਆਂ ਡਿਵੈਲਪਮੈਂਟ ਹੈ, ਟੁੱਟੀਆਂ ਸੜਕਾਂ, ਗਲੀਆਂ ਨਾਲੀਆਂ ਦਾ ਹਲਕਾ ਇੰਚਾਰਜ ਸਾਹਿਬ ਸੁੱਤੇ ਪਏ ਹੈ, ਜਾਗਣ ਥੋੜ੍ਹਾ ਜਿਹਾ। ਫੀਤੇ ਕੱਟਣ ਦੀ ਬਜਾਏ ਜਾਂ ਉੱਥੇ ਜਿਹੜੇ ਉਹਨਾਂ ਦੇ ਬੰਦੇ ਕੰਮ ਕਰ ਰਹੇ ਆ ਪਿੰਡਾਂ ਦੇ ਵਿੱਚ, ਉਹਨਾਂ ਨੂੰ ਸਮਝਾਉਣ ਵੀ ਡਿਵੈਲਪਮੈਂਟ ਦਾ ਕੰਮ ਸ਼ੁਰੂ ਕਰਾਇਆ ਜਾਵੇ, ਕਿਉਂਕਿ ਇਹ ਲੋਕ ਜਿਹੜੇ ਬਹੁਤ ਪਰੇਸ਼ਾਨ ਹੈ। ਜਿਹੜੀ ਟੇਲਾਂ ਦੇ ਜਿੰਨੇ ਪਿੰਡ ਹੈ, ਉਹਨਾਂ ਨੂੰ ਪਾਣੀ ਦੀ ਬੜੀ ਭਾਰੀ ਸਮੱਸਿਆ। ਪਿੱਛੇ ਜੇ ਉਹਨਾਂ ਨੇ ਅਚੜਕੀ ਤੇ ਆ ਜਿਹੜੇ ਪਿੰਡ ਹੈਗੇ ਆਪਣੇ ਉਸਮਾਨ ਖੇੜਾ, ਇੱਥੇ ਬੜੀ ਪ੍ਰੋਬਲਮ ਸੀਗੀ ਤੇ ਇੱਥੇ ਫਿਰ ਅਸੀਂ ਆਪਣੀ ਲੀਡਰਸ਼ਿਪ ਨਾਲ ਗੱਲ ਵੀ ਕੀਤੀ। ਜਦੋਂ ਨਹਿਰਬੰਦੀ ਹੋਈ ਤਾਂ ਉੱਥੇ ਕੁਛ ਨਾ ਕੁਛ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਸਮੱਸਿਆ ਦਾ ਬਹੁਤ ਬੁਰਾ ਹਾਲ ਹੈ। ਜਿਹੜਾ ਸੇਮ ਨਾਲਾ, ਉਹਦੀ ਕਦੇ ਵੀ ਸਫਾਈ ਨਹੀਂ ਹੁੰਦੀ। ਸੇਮ ਨਾਲੇ ਦੀ ਨਾ ਸਫਾਈ ਹੋਣ ਕਰਕੇ ਜਿਹੜਾ ਪਾਣੀ ਹੈ, ਉਹਦੇ ਨਾਲ ਕੀ ਨਾਲ ਨਾਲ ਦੇ ਪਿੰਡਾਂ 'ਚ ਸੇਮ ਦੀ ਸਮੱਸਿਆ ਵੱਧ ਰਹੀ ਹੈ, ਜਿਹਦੇ ਕਰਕੇ ਬਾਗ ਪੱਟੇ ਗਏ ਬਹੁਤ ਜ਼ਿਆਦਾ। ਸਰਕਾਰ ਦਾ ਇਸ ਪਾਸੇ ਬਿਲਕੁਲ ਧਿਆਨ ਨਹੀਂ ਹੈ। ਜਿਹੜੀ ਕਿ ਸੇਮ ਦੀ ਸਮੱਸਿਆ ਵਧਣ ਨਾਲ ਜਿਹੜਾ ਕੈਲੀਫੋਰਨੀਆ ਸੀਗਾ ਆਪਣਾ ਪੰਜਾਬ ਦਾ, ਉਹ ਕੈਲੀਫੋਰਨੀਆ ਖਤਮ ਹੋਣ ਤੇ ਆ ਗਿਆ।
ਔਰ ਇਹਨੂੰ ਨਾ ਬਚਾਇਆ ਗਿਆ, ਜ਼ਿਮੀਂਦਾਰਾ ਵੀ ਖਤਰੇ 'ਚ, ਔਰ ਇਹ ਸਰਕਾਰ ਦੇ ਆਉਣ ਤੋਂ ਬਾਅਦ ਡਿਵੈਲਪਮੈਂਟ ਵੀ ਰੁਕੀ ਹੈ ਔਰ ਨਸ਼ਾ ਵੀ ਵੱਧ ਗਿਆ ਔਰ ਚੋਰੀ ਦੀਆਂ ਵਾਰਦਾਤਾਂ ਵੱਧ ਗਈਆਂ। ਕਾਂਗਰਸ ਪਾਰਟੀ ਇਸ ਦੇ ਵਾਸਤੇ ਨੋਟਿਸ ਲੈ ਰਹੀ ਹੈ ਔਰ ਅਸੀਂ ਆਉਣ ਵਾਲੇ ਸਮੇਂ 'ਚ ਪਿੰਡਾਂ ਦੇ ਇਸ਼ੂਜ਼ ਲੈ ਕੇ ਜਿਹੜੇ ਹੈਗੇ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਧਰਨਾ ਲਾਈਏ ਇਸ ਤੇ ਜਾਂ ਪ੍ਰਸ਼ਾਸਨ ਨੂੰ ਜਗਾਈਏ ਇਸ ਤੇ।
ਇੱਕ ਭ੍ਰਸ਼ਟਾਚਾਰ ਦੇ ਆਰੋਪ ਲਗਾਏ ਨੇ ਤੁਸੀਂ ਵੀ ਵਿੱਚੇ ਕਿਹਾ 5 ਲੱਖ ਦਾ ਖੁਰਦ ਹੋ ਗਿਆ, ਕਿ ਤੁਹਾਡੀ ਸਰਕਾਰ ਆਏਗੀ ਇਸ ਭ੍ਰਸ਼ਟਾਚਾਰ ਦੇ ਖੁਲਾਸੇ ਹੋਣਗੇ?
ਬਿਲਕੁਲ ਹੋਣਗੇ ਜੀ। ਹਰੀਪੁਰੇ ਪਿੰਡ ਦੇ ਵਿੱਚ ਧਰਮਸ਼ਾਲਾ ਵਾਸਤੇ ਪਿੱਛੇ ਜੇ 33 ਲੱਖ ਰੁਪਇਆ ਆਇਆ ਸੀ। ਉੱਥੇ ਤੁਸੀਂ ਧਰਮਸ਼ਾਲਾ ਜਾਓਗੇ ਤੇ 5 ਲੱਖ ਰੁਪਇਆ ਵੀ ਨਹੀਂ ਲੱਗਿਆ। ਉਹ ਪੈਸਾ ਗਿਆ ਕਿੱਥੇ? ਉਸ ਟਾਈਮ ਪ੍ਰਬੰਧਕ ਲੱਗੇ ਹੋਏ ਸੀ, ਉਹ ਪੈਸਾ ਗਿਆ ਕਿੱਥੇ? ਇਹ ਸਰਕਾਰ ਇਮਾਨਦਾਰੀ ਦੇ ਨਾਮ ਤੇ ਆਈ ਸੀ ਵੀ ਅਸੀਂ ਜੀ ਭ੍ਰਿਸ਼ਟਾਚਾਰ ਖਤਮ ਕਰਾਂਗੇ। ਇਹਨਾਂ ਨੇ ਭ੍ਰਿਸ਼ਟਾਚਾਰ ਦੇ ਨਾਮ ਤੇ ਗੱਲ ਹੀ ਨਹੀਂ ਕੀਤੀ। ਜਿੱਦਣ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ, ਅਸੀਂ ਹੁਣ ਵੀ ਲੜ ਰਹੇ ਹਾਂ, ਉਦੋਂ ਵੀ ਲੜਾਂਗੇ, ਇਸ ਗੱਲ ਦਾ ਇਸ਼ੂ ਉਠਾਵਾਂਗੇ ਵੀ ਜਿਹੜਾ ਪੈਸਾ ਹੈ ਕਿੱਥੇ ਗਿਆ ਔਰ ਇਸ ਪੈਸੇ ਨੂੰ ਬਰਾਮਦ ਕਰਿਆ ਜਾਵੇ ਔਰ ਸਹੀ ਉਹਨਾਂ ਲੋਕਾਂ ਦੀ ਜਿਹੜੀ ਜਗ੍ਹਾ ਵਾਸਤੇ ਉੱਥੇ ਪੈਸਾ ਲਵਾਇਆ ਜਾਵੇ।
ਕਈ ਪਿੰਡਾਂ ਦੇ ਵਿੱਚ ਗਾਈਆਂ ਵਾਸਤੇ ਸ਼ੈੱਡ ਬਣਾਉਣ ਦੇ, ਗਊਸ਼ਾਲਾ ਵਾਸਤੇ ਸ਼ੈੱਡ ਬਣਾਉਣ ਦੀਆਂ ਗ੍ਰਾਂਟਾਂ ਆਈਆਂ ਨੇ, ਉੱਥੇ ਵੀ ਇਹ ਗੱਲ ਉੱਠ ਰਹੀ ਹੈ ਵੀ ਉੱਥੇ ਭ੍ਰਸ਼ਟਾਚਾਰ ਹੋਇਆ।
ਬਿਲਕੁਲ ਹੋ ਰਿਹਾ ਜੀ, ਹਰ ਥਾਂ ਤੇ ਭ੍ਰਸ਼ਟਾਚਾਰ ਕਿੱਥੇ ਨਹੀਂ ਹੈ ਜੀ। ਜਦੋਂ ਪੈਸਾ ਪਹੁੰਚਦਾ ਲਾਉਣ ਵਾਸਤੇ ਪਹਿਲਾਂ ਤਾਂ ਇਹਨਾਂ ਦੇ ਵਰਕਰ ਲੜ ਪੈਂਦੇ ਆ ਆਪਸ ਦੇ ਵਿੱਚ, ਕਿਉਂਕਿ ਜਿਹੜਾ ਜਿੱਥੋਂ ਪੈਸਾ ਲੱਗਣਾ ਹੈਗਾ ਉੱਥੋਂ ਦਫ਼ਤਰ ਤੋਂ ਭ੍ਰਸ਼ਟਾਚਾਰ ਸ਼ੁਰੂ ਹੋ ਕੇ ਅੱਗੇ ਚੱਲਦਾ। ਕਮਿਸ਼ਨ ਖੋਰੀ ਦੇ ਵਿੱਚ ਲੱਗੇ ਪਏ, ਉਹ ਪੈਸਾ ਸਹੀ ਜਗ੍ਹਾ ਤੇ ਪਹੁੰਚ ਹੀ ਨਹੀਂ ਰਿਹਾ। ਅਸੀਂ ਤਾਂ ਚੇਤਾਵਨੀ ਦਿੰਦੇ ਹਾਂ ਜੀ, ਇਹ ਨਾ ਸੁਧਰੇ ਤਾਂ ਧਰਨਾ ਪਲਾਨ ਕਰ ਰਹੇ ਹਾਂ ਆਉਣ ਵਾਲੇ ਦਿਨਾਂ 'ਚ ਪ੍ਰਸ਼ਾਸਨ ਦੇ ਖਿਲਾਫ, ਜਿਹੜੀ ਲਾਅ ਐਂਡ ਆਰਡਰ the situation ਬਣੀ ਹੋਈ ਹੈ ਉਹਦੇ ਖਿਲਾਫ, ਔਰ ਇਹਦੇ ਖਿਲਾਫ ਅਸੀਂ ਧਰਨਾ ਲਾਉਣ ਜਾ ਰਹੇ ਹੈਗੇ ਆ। ਜਿਹੜੇ ਪਿੰਡਾਂ ਦੇ ਲੋਕ ਸਤਾਏ ਹੋਏ ਆ ਔਰ ਸ਼ਹਿਰ ਦੇ ਸਾਡੀ ਲੀਡਰਸ਼ਿਪ ਸਾਰੀ ਲੈ ਕੇ ਸਾਰੇ ਨਾਲ ਤੇ ਧਰਨਾ ਪਲਾਨ ਕਰ ਰਹੇ ਆ ਜੀ, ਔਰ ਲਾਵਾਂਗੇ ਵੀ ਆਉਣ ਵਾਲੇ ਦਿਨਾਂ 'ਚ।
ਠੀਕ ਹੈ, ਬਾਬੂ ਸਾਹਿਬ, ਬਾਬੂ ਸਾਹਿਬ ਮਾਈਕ ਲਓ ਜੀ।
ਠੀਕ ਹੈ। ਹਾਂਜੀ ਬਾਬੂ ਸਾਹਿਬ, ਕੀ ਕਹਿਣਾ ਚਾਹੋਗੇ, ਕੀ ਮੁੱਦੇ ਨੂੰ ਲੈ ਕੇ ਅੱਜ ਆਪਾਂ ਬੈਠੇ ਹਾਂ? ਤੁਸੀਂ ਪਿਛਲੇ ਕਾਫੀ ਦਿਨਾਂ ਤੋਂ ਸ਼ਹਿਰ ਦੇ ਵਿੱਚ ਵਿਚਰ ਰਹੇ ਜਿਸ ਸਮੱਸਿਆ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਜਿਹੜੀ ਹੈ ਬਦਲਾਵ ਦੀ ਗੱਲਾਂ ਕਰਦੀ ਸੀ, ਰੋਜ਼ ਤੁਹਾਨੂੰ ਮੀਡੀਆ ਰਾਹੀਂ ਦਿਖਾ ਰਹੇ ਹਾਂ ਬਦਲਾਵ ਇਹਨਾਂ ਨੇ ਕਰਿਆ। ਸਾਰੇ ਸ਼ਹਿਰ ਗੋਡੇ ਗੋਡੇ ਪਾਣੀ ਭਰਿਆ ਖੜ੍ਹਾ, ਸਾਰੇ ਸੀਵਰੇਜ ਓਵਰਫਲੋ। ਹਲਕਾ ਇੰਚਾਰਜ ਆਪਣੇ ਕੱਲ੍ਹ ਪਰਸੋਂ 2 ਦਿਨ ਪਹਿਲਾਂ ਨਹਿਰੂ ਪਾਰਕ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਦਿਖਾ ਰਹੇ ਸੀ ਸਾਰੇ ਸ਼ਹਿਰ ਦਾ। ਮੈਂ ਇਹਨਾਂ ਤੋਂ ਹਲਕਾ ਇੰਚਾਰਜ ਸਾਹਿਬ ਨੂੰ ਹੀ ਕਹੂੰਗਾ, ਤੁਸੀਂ ਜਾ ਕੇ ਦੇਖੋ, ਸਾਰਾ ਸ਼ਹਿਰ ਅੱਜ ਡੁੱਬਿਆ ਪਿਆ, ਸਾਰਾ ਸ਼ਹਿਰ ਦੀ ਸੀਵਰੇਜ ਓਵਰਫਲੋ ਹੋ ਰਹੀ ਹੈ। ਜਿਹੜੀ ਤੇਰੀ ਮਸ਼ੀਨ ਲਾਈ ਸੀ ਬਾਹਰ ਪਾਣੀ ਚਲਾਉਣ ਵਾਸਤੇ, ਉਹ ਗੱਲਾਂ ਕਰਦੇ 5 ਘੰਟੇ ਚਲਾ ਰਹੇ ਆ, ਉਹਨੂੰ 5 ਘੰਟੇ ਚਲਾਉਣਗੇ ਤਾਂ ਸਾਰੇ ਸੀਵਰੇਜ ਵੀ ਸਾਫ਼ ਹੋ ਜਾਣਗੇ। ਤੁਹਾਡੇ ਮਾਧਿਅਮ ਰਾਹੀਂ ਇਹ ਵੀ ਮੈਂ ਦੱਸੂੰਗਾ, ਇੱਕ ਇਹੋ ਜਿਹੀ ਲਾਈਨ ਵੀ ਹੈ ਜਿਹੜੀ ਅੱਜ ਤੱਕ ਜਦੋਂ ਦਾ ਸੀਵਰ ਪਿਆ ਉਦੋਂ ਤੱਕ ਦਾ ਹੀ ਇਹਨਾਂ ਨੇ ਅੱਜ ਤੱਕ ਸਾਫ਼ ਨਹੀਂ ਕਰਿਆ। ਜਿਹੜੇ ਪੈਸੇ ਆਉਂਦੇ ਆ ਉਹ ਕਿੱਥੇ ਜਾ ਰਹੇ ਹੈ? ਲੋਕਾਂ ਨੂੰ ਕੋਈ ਇਸ ਗੱਲ ਦਾ ਹਰੇਕ ਲੋਕ ਜਵਾਬ ਮੰਗ ਰਹੇ ਹੈ। ਸੀਵਰੇਜ ਸਾਫ਼ ਦੀ ਜਿਹੜੀ ਸੈਕਸ਼ਨ ਮਸ਼ੀਨਾਂ ਦੀ ਇਹ ਗੱਲ ਕਰਦੇ, ਅਜੇ ਕੋਈ ਮਸ਼ੀਨ ਨਹੀਂ ਆਈ। ਸਾਰੇ ਸ਼ਹਿਰ 'ਚ ਪਾਣੀ ਪਾਣੀ, ਗੋਡੇ ਗੋਡੇ, ਲੋਕ ਨਰਕ ਭਰਿਆ ਜੀਵਨ ਜੀ ਰਹੇ ਹੈ। ਉਸ ਨਰਕ ਭਰੇ ਜੀਵਨ ਤੋਂ ਡੇਂਗੂ ਫੈਲਣ ਦੀ ਗੱਲਾਂ ਜਿਹੜੀ ਕਰਦੇ ਹਾਂ ਆਪਾਂ, ਡੇਂਗੂ ਫੈਲ ਰਹੀ ਹੈ, ਹੋਰ ਅਨੇਕਾਂ ਅਨੇਕ ਬਿਮਾਰੀਆਂ ਹੋ ਰਹੀਆਂ, ਜਿਸ ਕਰਕੇ ਸਾਰੇ ਸ਼ਹਿਰ ਨੂੰ ਪ੍ਰੋਬਲਮ ਹੈ। ਅੱਜ ਬਹੁਤ ਭਿਅੰਕਰ ਸੰਕਟ ਆਇਆ ਖੜ੍ਹਾ ਹੈ, ਕੋਈ ਸੰਭਾਲਣ ਵਾਲਾ ਹੈ ਨਹੀਂ। ਜਦੋਂ ਇਹ ਕਾਂਗਰਸ ਦੀ ਗੌਰਮੈਂਟ ਸੀ, ਇੰਨਾ ਵਿਕਾਸ ਹੋਇਆ ਸ਼ਹਿਰ 'ਚ, ਸਾਰਾ ਕੰਮ ਸ਼ਹਿਰ 'ਚ ਕਾਂਗਰਸ ਪਾਰਟੀ ਨੇ ਕਰਵਾਇਆ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, 3.5 ਸਾਲ ਹੋ ਗਏ, ਇਹਨਾਂ ਨੇ ਇੱਕ ਇੱਟ ਨਹੀਂ ਲਾਈ। ਜਿਹੜੇ ਜਿਹੜੇ ਇੱਟ ਕੀ ਲਾਈ ਇਹਨਾਂ ਨੇ, ਜਿਹੜੇ ਰੁਕੇ ਜਿਹੜੇ ਕੰਮ ਕਰਾਏ ਕਾਂਗਰਸ ਗੌਰਮੈਂਟ ਨੇ। ਬੱਸ ਸਟੈਂਡ ਤੁਸੀਂ ਜਾ ਕੇ ਦੇਖੋ, ਜਿਹੜਾ ਪਿੱਛੇ ਉਹ ਸਟੇਡੀਅਮ ਬਣਾਇਆ, ਉਹ ਜਾ ਕੇ ਦੇਖੋ, ਉਹਦੇ ਵਿੱਚ ਕਿੰਨਾ ਕਚਰਾ, ਗੰਦ, ਕੂੜਾ। ਸਵੱਛਤਾ ਅਭਿਆਨ ਦੀ ਗੱਲਾਂ ਕਰਦੇ ਹੋ, ਸਵੱਛਤਾ ਅਭਿਆਨ ਸਾਰਾ ਇੱਥੇ ਤੁਹਾਨੂੰ, ਇੱਥੇ ਜਿੱਥੇ ਬੈਠੇ ਆਪਾਂ ਉਦੋਂ ਨੇੜੇ ਹੈ, ਜਾ ਕੇ ਦੇਖੋ ਇਸ ਸਾਰਾ ਕਚਰਾ, ਗੰਦ, ਡੰਪ। ਤੇ ਪਾਣੀ ਪੀਣ ਵਾਲੀ ਦੀ ਗੱਲ ਕਰਾਂਗੇ, ਪਾਣੀ ਪੀਣ ਵਾਲਾ ਵਾਟਰ ਵਰਕਸ ਪਹਿਲੀ ਗੱਲ ਤਾਂ ਆਉਂਦਾ ਨਹੀਂ, 2-3 ਦਿਨਾਂ ਤੋਂ ਇਹ ਛੱਡਦੇ ਹੈ। ਦੂਜੀ ਗੱਲ, ਜੇ ਆ ਰਿਹਾ ਤਾਂ ਹੀ ਉਹ ਗੰਦਾ ਪਾਣੀ ਆ ਰਿਹਾ, ਲੋਕ ਸਾਰਾ ਸ਼ਹਿਰ ਗੰਦਾ ਪਾਣੀ ਪੀ ਰਿਹਾ। ਸਾਰਾ ਪ੍ਰਸ਼ਾਸਨ, ਸਾਰੀ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ, ਜਿਹੜੀ ਸਰਕਾਰ ਦੀ ਗੱਲਾਂ ਕਰਦੇ, ਸਾਰੇ ਸੋਏ ਪਏ ਹੈ। ਕੋਈ ਇਹਨਾਂ ਨੂੰ, ਆਮ ਲੋਕ ਜਿਹੜੇ ਪਰੇਸ਼ਾਨ ਹੈ, ਦੁਖੀ ਹੈ, ਹਰੇਕ ਵਰਗ ਦੁਖੀ ਹੈ, ਕੋਈ ਇਹਨਾਂ ਦਾ ਕਹਿਣ ਵਾਲਾ ਨਹੀਂ। ਸਾਰੇ ਸ਼ਹਿਰ 'ਚ ਰੋਜ਼ ਡਕੈਤੀ ਹੋ ਰਹੀ ਹੈ, ਚੋਰੀਆਂ ਦੀ ਕਿੰਨੀ ਘਟਨਾਵਾਂ ਹੋ ਰਹੀ ਹੈ। ਥਾਣੇ ਦੇ ਸ਼ਰਮੀ ਦੀ ਗੱਲ ਦੇਖੋ, ਬੇਸ਼ਰਮੀ ਇਹਨਾਂ ਦੀ, ਥਾਣੇ ਦੇ ਕੋਲੋਂ ਇੱਕ ਘਰ ਦਾ ਸਮਾਨ ਚੱਕ ਕੇ ਲੈ ਗਏ। ਆਮ ਲੋਕ ਕੌਣ ਸੇਫ ਹੈ ਜੀ? ਹਰੇਕ ਜਿਹੜੀ ਲੇਡੀਜ਼ ਹੈ ਉਹ ਸ਼ਹਿਰ ਜਾਣ ਤੋਂ ਡਰਦੀਆਂ, ਉਹਨਾਂ ਦੀ ਕਦੇ ਕਿਸੇ ਦੇ ਕੋਈ ਚੈਨ ਖਿੱਚ ਕੇ ਲੈ ਗਿਆ, ਕੋਈ ਬਾਲੀ ਲੈ ਗਿਆ, ਕੋਈ ਮੋਟਰਸਾਈਕਲ ਤੁਸੀਂ ਠੱਲ ਦਿਓ ਮੋਟਰਸਾਈਕਲ, ਅੱਧੇ ਘੰਟੇ ਬਾਅਦ, 20 ਮਿੰਟ ਬਾਅਦ ਆਓਗੇ, ਉੱਥੇ ਮੋਟਰਸਾਈਕਲ ਹੈ ਨਹੀਂ। ਸਾਰਾ ਲਾਅ ਐਂਡ ਪ੍ਰਸ਼ਾਸਨ ਸਭ ਫੇਲ ਹੋ ਗਿਆ। ਆਮ ਆਦਮੀ ਪਾਰਟੀ ਸਰਕਾਰ ਹਰੇਕ ਫਰੰਟ ਤੇ ਫੇਲ ਸਿੱਧ ਹੋਈ ਹੈ। ਜੇ ਆਪਾਂ ਗੱਲ ਕਰੀਏ ਸ਼ਹਿਰ ਦੇ ਆਪਣੀ ਸਟਰੀਟ ਲਾਈਟਾਂ ਦੀ, ਸਾਰੀ ਸਟਰੀਟ ਲਾਈਟਾਂ ਬੰਦ ਪਈਆਂ, ਅੱਧੇ ਨਾਲੋਂ ਜ਼ਿਆਦਾ। ਸੰਭਾਲਣ ਵਾਲਾ, ਗੌਰ ਕਰਨ ਵਾਲਾ ਹੀ ਹੈ ਨਹੀਂ। ਇਹ ਕਹਿੰਦੇ ਨਹਿਰੂ ਪਾਰਕ 'ਚ ਲਾਈਟਾਂ ਨਹੀਂ ਜਗਦੀਆਂ, ਉਹਨਾਂ ਨੂੰ ਜਾ ਕੇ ਤੁਸੀਂ ਦੇਖੋ, ਸਾਰੀ ਲਾਈਟਾਂ ਸਾਰੇ ਸ਼ਹਿਰ ਦੀਆਂ ਬੰਦ ਪਈਆਂ। ਇਹਨਾਂ ਨੇ ਇੱਕ ਮੈਂ ਤੁਹਾਡੇ ਪਹਿਲਾਂ ਵੀ ਮੀਡੀਆ ਰਾਹੀਂ ਦਿਖਾਇਆ ਸੀ ਤੁਹਾਨੂੰ ਆਪਾਂ, ਇਹਨਾਂ ਨੇ ਨਹਿਰ ਦੇ ਉੱਤੇ 77 ਪੋਲ ਲਾਏ ਲਾਈਟਾਂ ਦੇ, ਸਾਰੇ 77 ਦੇ 77 ਡਿੱਗੇ ਪਏ ਹੈ। ਜੇ ਉੱਥੇ ਹੀ ਲਾਣੇ ਸੀ ਤਾਂ ਹੋਰ ਮੁਹੱਲੇ ਬਹੁਤ ਪਏ ਹੈ ਜਿੱਥੇ ਬਿਜਲੀ ਜਿਹਨੂੰ ਸਟਰੀਟ ਲਾਈਟਾਂ ਦੀ ਲੋੜ ਹੈ, ਉੱਥੇ ਲਾਉਂਦੇ, ਜਿਹੜੀ ਕੋਈ ਲੋਕ ਜਿੱਥੇ ਰਹਿੰਦੇ ਉਹਨੂੰ ਵੇਖ ਸਕੀਏ, ਕੋਈ ਚੱਲਦਾ ਫਿਰਦਾ, ਕੋਈ ਲੇਡੀਜ਼ ਹੈ ਰਾਤ ਨੂੰ ਚੱਲਦੇ, ਸਾਰੀ ਲਾਈਟਾਂ ਬੰਦ ਪਈਆਂ। ਕਿਹਨੂੰ ਕਹੀਏ ਜੀ? ਕੋਈ ਸੰਭਾਲਣ ਵਾਲਾ ਹੀ ਹੈ ਨਹੀਂ। ਆਮ ਆਦਮੀ ਪਾਰਟੀ ਸਰਕਾਰ ਹਰੇਕ ਫਰੰਟ ਤੇ ਫੇਲ ਹੋਈ ਹੈ, ਸ਼ਹਿਰ ਸਾਰਾ ਰੋ ਰਿਹਾ, ਬੁਰੀ ਹਾਲਾਤ ਹੈ ਜੀ।
ਅਗਲਾ ਜੀ, ਸ਼ਹਿਰੀ ਪ੍ਰਧਾਨ ਜੀ, ਤੁਸੀਂ ਸ਼ਹਿਰ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਔਰ ਮੈਂ ਪ੍ਰਦੇਸ਼ ਪ੍ਰਧਾਨ ਵੜਿੰਗ ਜੀ ਦਾ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਦੀਪਕ ਗਰਗ ਜੀ ਵਰਗੇ ਇੱਕ ਜੁਝਾਰੂ ਕੋਆਰਡੀਨੇਟਰ ਦਿੱਤੇ ਹੈ ਔਰ ਜਿਨ੍ਹਾਂ ਨੇ ਆਂਦੇ ਹੀ ਅਬੋਹਰ ਸ਼ਹਿਰ ਦੇ ਅੰਦਰ ਕਾਂਗਰਸ ਵਾਤਾਵਰਨ, ਪੂਰਾ ਕਾਂਗਰਸਮਈ ਵਾਤਾਵਰਨ ਬਣਾਤਾ। ਲਗਾਤਾਰ 4 ਦਿਨਾਂ ਤੋਂ ਇਹ ਵਾਰਡ ਟੂ ਵਾਰਡ ਵਰਕਰਾਂ ਨੂੰ ਮਿਲਣ ਜਾ ਰਹੇ ਹੈਗੇ ਹੈ। ਮੇਰੇ ਛੋਟੇ ਵੀਰ ਹਰਪ੍ਰੀਤ ਨੇ ਪਿੰਡਾਂ ਦੀ ਪ੍ਰੋਬਲਮ ਦੱਸੀ, ਬਾਦੂ ਸਾਹਿਬ ਨੇ ਸ਼ਹਿਰ ਦੀ ਇੰਨੀ ਜ਼ਿਆਦਾ ਪ੍ਰੋਬਲਮ ਦੱਸੀ। ਹੁਣ ਮੈਂ ਸਿਰਫ ਇੱਕ ਗੱਲ ਤੁਹਾਨੂੰ ਦੱਸਣੀ ਚਾਹਨਾ ਕਿ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦੇ ਰਿਹਾ ਮੈਂ ਐਜ਼ ਏ ਬਲਾਕ ਪ੍ਰਧਾਨ ਅਬੋਹਰ, ਦੀਪਕ ਗਰਗ ਜੀ ਦੀ ਸਹਿਮਤੀ ਦੇ ਨਾਲ, ਬਾਦੂ ਜੀ ਦੀ ਸਹਿਮਤੀ ਦੇ ਨਾਲ, ਹਰਪ੍ਰੀਤ ਜੀ ਦੀ ਸਹਿਮਤੀ ਦੇ ਨਾਲ ਔਰ ਮੇਰੀ ਪੂਰੀ ਟੀਮ ਦੀ ਸਹਿਮਤੀ ਦੇ ਨਾਲ, ਪ੍ਰਸ਼ਾਸਨ ਜਾਗ ਜਾਵੇ, ਮੇਅਰ ਸਾਹਿਬ ਜਾਗ ਜਾਣ, ਪੁਲਿਸ ਪ੍ਰਸ਼ਾਸਨ ਵੀ ਜਾਗ ਜਾਵੇ ਕਿ ਇਹ ਜਿਹੜੀਆਂ ਚੋਰੀਆਂ, ਡਕੈਤੀਆਂ, ਸੀਵਰ ਪ੍ਰੋਬਲਮ, ਪਾਣੀ ਪ੍ਰੋਬਲਮ, ਜਨਤਾ ਤਰਾਹੀਮਾਮ ਤਰਾਹੀਮਾਮ ਕਰ ਰਹੀ ਹੈ। ਅਬੋਹਰ ਇੱਕ ਨਰਕ ਦਾ ਦਵਾਰ ਬਣ ਗਿਆ। ਜਨਤਾ ਬਹੁਤ ਜ਼ਿਆਦਾ ਦੁਖੀ ਹੈ ਔਰ ਇਹ ਜਿਹੜਾ ਦੁੱਖ ਹੁਣ ਕਾਂਗਰਸ ਪਾਰਟੀ ਨਹੀਂ ਦੇਖ ਸਕਦੀ। ਅਗਰ ਪ੍ਰਸ਼ਾਸਨ ਨੇ ਜਲਦੀ ਕੋਈ ਸਹੀ ਕਦਮ ਨਹੀਂ ਉਠਾਏ, ਜਨਤਾ ਨੂੰ ਰਿਲੀਫ ਨਹੀਂ ਦਿੱਤੀ, ਜਨਤਾ ਦੇ ਦੁੱਖ ਦਰਦ ਦੂਰ ਨਹੀਂ ਕੀਤੇ, ਤਾਂ ਅਸੀਂ ਅਗਲੇ ਹਫਤੇ ਤੋਂ ਧਰਨਾ, ਪ੍ਰਦਰਸ਼ਨ, ਭੁੱਖ ਹੜਤਾਲ ਕੁਝ ਵੀ ਕਰ ਸਕਦੇ ਹਾਂ। ਕਾਂਗਰਸ ਪਾਰਟੀ ਨੇ ਦੀਪਕ ਗਰਗ ਜੀ ਦੇ ਨਾਲ ਜੁੜ ਕੇ ਇੱਕ ਤਹੱਈਆ ਕਰ ਲਿਆ ਹੈ ਕਿ ਹੁਣ ਹੁਣ ਰਿਹਾ ਨਹੀਂ ਜਾਂਦਾ, ਕਾਂਗਰਸ ਪਾਰਟੀ ਹੁਣ ਸਹਿਣ ਨਹੀਂ ਕਰ ਸਕਦੀ, ਕਿਉਂਕਿ ਕਾਂਗਰਸ ਪਾਰਟੀ ਤੋਂ ਜਿੱਤਿਆ ਹੋਇਆ ਵਿਧਾਇਕ ਸੰਦੀਪ ਜਾਖੜ ਨਾ ਦਲ ਬਦਲਿਆ ਤੇ ਨਾ ਇੱਕ ਪਾਸੇ ਰਿਹਾ ਨਾ ਦੂਜੇ ਪਾਸੇ ਰਿਹਾ। ਅਰੁਣ ਨਾਰੰਗ ਜਿਹੜਾ ਹਲਕਾ ਇੰਚਾਰਜ ਹੈ, ਉਹ ਛੋਟੇ ਛੋਟੇ ਮੁੱਦੇ ਜਾਂ ਫੀਤੇ ਕੱਟ ਰਿਹਾ ਜਾਂ ਛੋਟੇ ਛੋਟੇ ਮੁੱਦੇ ਉਠਾ ਰਿਹਾ ਹੈ। ਸੋਲਿਡ ਠੋਸ ਕੰਮ ਇਸ ਧਰਤੀ ਤੇ ਨਹੀਂ ਹੋ ਰਿਹਾ, ਅਬੋਹਰ ਦੀ ਧਰਾਤਲ ਤੇ ਨਹੀਂ ਹੋ ਰਿਹਾ। ਔਰ ਮੈਂ ਪ੍ਰਸ਼ਾਸਨ ਨੂੰ ਅੱਜ ਇਹ ਚੇਤਾਵਨੀ ਸੁਣ ਲੈਣ, ਫਿਰ ਇਹ ਨਾ ਕਹਿਣ ਕਿ ਸਾਨੂੰ ਦੱਸਿਆ ਨਹੀਂ। ਇੱਕ ਹਫ਼ਤੇ ਦਾ ਨੋਟਿਸ ਸਮਝ ਲੈਣ। ਮੇਅਰ ਸਾਹਿਬ ਨੂੰ ਦਫ਼ਤਰ ਤੋਂ ਨਹੀਂ ਨਿਕਲਣ ਦਿਆਂਗੇ, ਐਸਡੀਐਮ ਸਾਹਿਬ ਦੇ ਦਫ਼ਤਰ ਦੇ ਬਾਹਰ ਧਰਨਾ ਲਾਵਾਂਗੇ। ਜਿਵੇਂ ਵੀ ਸਾਨੂੰ ਸਾਰੀ ਜਨਤਾ ਨੂੰ, ਲੇਡੀਜ਼ ਨੂੰ, ਬੱਚਿਆਂ ਨੂੰ ਲਿਆ ਕੇ ਅਸੀਂ ਧਰਨਾ ਲਾਵਾਂਗੇ। ਇਹ ਡੀਸੀ ਸਾਹਿਬ ਵੀ ਸੁਣ ਲੈਣ, ਇਹ ਅੱਜ ਕਾਂਗਰਸ ਪਾਰਟੀ ਦੀ ਚੇਤਾਵਨੀ ਹੈ। ਔਰ ਪੱਤਰਕਾਰ ਬੰਧੂਆਂ ਨੂੰ ਮੇਰੀ ਨਿਵੇਦਨ ਹੈ ਕਿ ਸਾਡੀ ਗੱਲ ਪੂਰੀ ਪੰਜਾਬ 'ਚ ਦੱਸੋ ਕਿ ਅਬੋਹਰ ਸ਼ਹਿਰ ਤ੍ਰਸਤ ਹੈ ਔਰ ਕਾਂਗਰਸ ਪਾਰਟੀ ਜਨਤਾ ਦੇ ਵਾਸਤੇ ਜੀ ਜਾਨ ਲਾ ਕੇ ਖੜੀ ਹੈ, ਕੋਈ ਵੀ ਬਲੀਦਾਨ ਕਰਨ ਨੂੰ ਤਿਆਰ ਹੈ ਕਾਂਗਰਸ ਪਾਰਟੀ।
ਬਾਗਾ ਜੀ, ਹਲਕਾ ਇੰਚਾਰਜ ਜੀ ਇੱਕ ਦੂਜੇ ਤੇ ਆਰੋਪ ਲਾਉਂਦੇ ਆ, ਕਦੀ ਮੇਅਰ ਤੇ ਨਗਰ ਨਿਗਮ ਹਲਕਾ ਇੰਚਾਰਜ ਵੀ, ਉਹ ਕਹਿੰਦੇ ਸਾਡੀ ਸਰਕਾਰ ਨਹੀਂ, ਉਹ ਕਹਿੰਦੇ ਸਾਡਾ ਨਗਰ ਨਿਗਮ ਨਹੀਂ। ਇਹਦੇ ਬਾਰੇ ਕੀ ਕਹੋਗੇ ਵੀ ਇਹਨਾਂ ਦੀ ਆਪਸੀ ਲੜਾਈ 'ਚ ਸ਼ਹਿਰ ਦੀ ਜਨਤਾ ਦਾ ਕੀ ਕਸੂਰ ਹੈ?
ਮਹਿਤਾ ਜੀ, ਬੜਾ ਵਧੀਆ ਸਵਾਲ ਹੈ ਔਰ ਇਹ ਬਚਕਾਨੀ ਰਾਜਨੀਤੀ ਹੈ। ਅਰੁਣ ਨਾਰੰਗ ਜੀ ਬੀਜੇਪੀ ਤੋਂ ਹੀ ਆਪ ਵਿੱਚ ਗਏ ਸੀ। ਅੱਜ ਉੱਥੇ ਬੀਜੇਪੀ ਦਾ ਬੋਰਡ ਹੈ ਤੇ ਇਹਨਾਂ ਨੂੰ ਉਹਨਾਂ ਤੋਂ ਨਫ਼ਰਤ ਹੋ ਗਈ। ਔਰ ਅਰੁਣ ਨਾਰੰਗ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਮੈਂ ਇਸ ਵਾਸਤੇ ਸਰਕਾਰ ਤੋਂ ਪੈਸੇ ਨਹੀਂ ਲੈ ਕੇ ਆਂਦਾ ਕਿ ਉਹ ਪੈਸੇ ਚਲੇ ਜਾਣਗੇ ਬੀਜੇਪੀ ਦੇ ਬੋਰਡ ਕੋਲ ਤੇ ਬੀਜੇਪੀ ਬੱਲੇ ਬੱਲੇ ਲੈ ਜਾਏਗੀ। ਇਸ ਦਾ ਮਤਲਬ ਉਹਨਾਂ ਨੂੰ ਜਨਤਾ ਦੀ ਤਕਲੀਫ ਨਾਲ ਕੋਈ ਉਹਨਾਂ ਸਰੋਕਾਰ ਨਹੀਂ ਹੈਗਾ। ਮੇਅਰ ਸਾਹਿਬ ਦੀ ਗੱਲ ਕਰੀਏ, ਕਾਂਗਰਸ ਤੋਂ ਉਹ ਬਦਲ ਕੇ ਬੀਜੇਪੀ ਚਲੇ ਗਏ, ਲੇਕਿਨ ਜਦੋਂ ਵੀ ਕੋਈ ਵੀ ਬੰਦਾ ਉਹਨਾਂ ਕੋਲ ਜਾਂਦਾ ਹੈ, ਉਹ ਹੱਥ ਖੜੇ ਕਰ ਦਿੰਦੇ ਆ ਕਿ ਮੇਰੇ ਵੱਸ 'ਚ ਨਹੀਂ। ਤੁਹਾਡੇ ਅਗਰ ਵੱਸ 'ਚ ਕੁਝ ਨਹੀਂ ਹੈਗਾ ਤੇ ਅਸਤੀਫੇ ਕਿਉਂ ਨਹੀਂ ਦਿੰਦੇ? 50,000 ਰੁਪਏ ਤੁਸੀਂ ਤਨਖਾਹ ਲੈਂਦੇ ਹੋ, 20-20,000 ਰੁਪਏ ਐਮਸੀ ਤਨਖਾਹ ਲੈਂਦੇ ਹੈਗੇ ਹੈ। ਅਗਰ ਕੁੱਲ ਮਿਲਾਈਏ ਤਾਂ ਘੱਟੋ ਘੱਟ 10 10.5 ਲੱਖ ਰੁਪਏ ਹਰ ਮਹੀਨੇ ਕਮੇਟੀ ਤੋਂ ਨਿਕਲਦੇ ਹੈ। ਕਿਆ ਉਹ ਜਨਤਾ ਦੀ ਸੇਵਾ ਵਾਸਤੇ ਨਹੀਂ ਲਾਏ ਜਾ ਸਕਦੇ? ਸੰਦੀਪ ਜਾਖੜ ਦੀ ਗੱਲ ਕਰ ਲਓ, ਉਹ ਬਾਹਰ ਘੁੰਮ ਰਹੇ ਹੈਗੇ ਆ, ਉਹਨਾਂ ਨੂੰ ਕੋਈ ਵੋਟ ਲੈ ਲੈ, ਜਿੱਤ ਗਏ, ਹੁਣ ਅੱਗੇ ਜਦੋਂ ਇਲੈਕਸ਼ਨ ਆਉਣਗੇ ਉਦੋਂ ਆ ਜਾਣਗੇ। ਜਾਂ ਉਹ 10-15 ਬੰਦਿਆਂ ਨੂੰ ਨਾਲ ਲੈ ਕੇ ਇੱਕ ਸਫਾਈ ਅਭਿਆਨ ਚਲਾਉਂਦੇ ਹੈ, ਔਰ ਸਫਾਈ ਅਭਿਆਨ ਉੱਥੇ ਚਲਾਉਂਦੇ ਜਿੱਥੇ ਕੂੜਾ ਨਹੀਂ ਹੁੰਦਾ। ਸਫਾਈ ਅਭਿਆਨ ਕਰਨਾ ਤਾਂ ਚੱਲੋ ਸੁਭਾਸ਼ ਨਗਰ ਚੱਲੋ, ਚੱਲੋ ਦੁਰਗਾ ਨਗਰੀ ਚੱਲੋ, ਜਿੱਥੇ ਗੋਡੇ ਗੋਡੇ ਗੰਦਾ ਪਾਣੀ ਖੜਾ ਹੈ ਤੇ ਬੱਚੇ ਉਹ ਪਾਣੀ ਚੋਂ ਨਿਕਲ ਰਹੇ ਹੈ, ਬਜ਼ੁਰਗ ਉਸ ਪਾਣੀ ਚੋਂ ਨਿਕਲ ਰਹੇ ਹੈ, ਬਿਮਾਰੀਆਂ ਫੈਲ ਰਹੀਆਂ। ਅਗਰ ਤੁਸੀਂ ਸੇਵਾ ਕਰਨੀ ਹੈ ਤਾਂ ਇਸ ਤਰ੍ਹਾਂ ਢੰਗ ਦੀ ਸੇਵਾ ਕਰੋ।
ਬੋਲੋ।
ਚਲੋ ਬਈ।
ਇਹ ਧਰਨਾ ਹੀ ਤਾਂ ਲੱਗੇਗਾ ਹੀ ਲੱਗੇਗਾ, ਪਰ ਇਹਦੇ ਤੋਂ ਬਿਨਾਂ ਅਸੀਂ ਕਾਂਗਰਸ ਪਾਰਟੀ ਵੱਲੋਂ ਇੱਕ ਜਨਹਿਤ ਸਾਚਕਾ ਵੀ ਦਾਇਰ ਕਰਾਂਗੇ ਵੀ ਜਿਹੜੀ ਸ਼ਹਿਰ ਦੀ ਇਹ ਦੁਰਦਸ਼ਾ ਹੈ। ਇੱਕ ਤਾਂ ਇਹ ਅਸੀਂ ਇਹਦੀ ਇਨਕੁਆਇਰੀ ਦੀ ਮੰਗ ਕਰਨੇ ਆ ਜਿਹੜੇ ਪੈਸੇ ਖਰਚ ਹੋਏ ਨੇ। ਧਰਮਿੰਦਰ ਜੀ, ਤੁਹਾਡੇ ਮਗਰ ਹੀ ਵੇਖ ਲਓ, ਜਿੰਨੇ ਵੀ ਉਹ ਹੈਗੇ ਨੇ ਆਪਣੀਆਂ ਲਾਈਟਾਂ ਲੱਗੀਆਂ ਨੇ, ਉਹ ਛੋਟੀਆਂ ਤੇ ਵੱਡੀਆਂ ਸਾਰੀਆਂ ਡਿੱਗੀਆਂ ਪਈਆਂ ਨੇ। ਸਾਰੇ ਉਹ ਜਿਹੜੇ ਪਲਿੰਥ ਜੇ ਬਣਾਏ ਸੀਗੇ ਉਹ ਸਾਰੇ ਟੁੱਟੇ ਪਏ ਨੇ। ਤੇ ਅਸੀਂ ਆਹ ਜਿਹੜੀ ਸੀਵਰੇਜ ਦੀ ਸਮੱਸਿਆ ਹੈਗੀ ਹੈ, ਇਹਨਾਂ ਨੂੰ 2 ਮਹੀਨੇ ਪਹਿਲੇ ਵੀ ਕਿਹਾ ਸੀ ਵੀ ਸ਼ਹਿਰ ਦੀਆਂ ਜਿਹੜੀਆਂ ਮੇਨ ਸੀਵਰੇਜ ਲਾਈਨ ਨੇ ਇਹਨਾਂ ਦੀ ਸਫਾਈ ਕਰਾਈ ਜਾਵੇ। ਉਹ ਉਦੋਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਟੈਂਡਰ ਲਾ ਰਹੇ ਹਾਂ, ਉਹ ਜਿਹੜੀ ਸਾਰੀ ਮਸ਼ੀਨਾਂ ਆਉਂਦੀਆਂ ਨੇ ਸਕਿੰਗ ਵਾਲੀਆਂ, ਤੇ ਉਹਦੇ ਨਾਲ ਉਹ ਮਸਲਾ ਹੱਲ ਹੋ ਜਾਏਗਾ। ਹਾਲੇ ਤੱਕ ਤਾਂ ਨਾ ਤਾਂ ਉਹ ਟੈਂਡਰ ਲੱਗੇ ਤੇ ਬਰਸਾਤਾਂ ਆ ਗਈਆਂ। ਪਰ ਇਹ ਉਦੋਂ ਤੁਹਾਨੂੰ ਯਾਦ ਹੋਣਾ, ਤੁਹਾਡੇ ਕੋਲ ਹੀ ਕਿਹਾ ਸੀ 2 ਮਹੀਨੇ ਪਹਿਲੇ ਅਸੀਂ ਵੀ ਇਹਦੀ ਸਫਾਈ ਕਰਾਈ ਜਾਵੇ ਕਿਉਂਕਿ ਬਰਸਾਤਾਂ ਆਉਣ ਵਾਲੀਆਂ ਨੇ। ਜੇ ਉਹ ਤਾਂ ਚਲੋ ਮਸ਼ੀਨਾਂ ਨਾਲ ਹੋਣੇ ਨੇ, ਜਿਹੜੇ ਸਾਈਡ ਵਾਲੇ ਛੋਟੇ ਸੀਵਰ ਨੇ ਜਿਹੜੇ ਘਰਾਂ ਚੋਂ ਦੇ ਨਾਲ ਅਟੈਚ ਨੇ, ਉਹਨਾਂ ਦੀ ਵੀ ਸਫਾਈ ਨਹੀਂ ਹੋਈ, ਉਹ ਵੀ ਗੰਦ ਨਾਲ ਭਰੇ ਪਏ ਨੇ। ਹਾਲੇ ਤਾਂ ਬਰਸਾਤ ਆਈ ਨਹੀਂ, ਜਦੋਂ ਬਰਸਾਤ ਆ ਗਈ ਪੂਰੀ ਸਾਰੇ ਅੱਧੇ ਸ਼ਹਿਰ ਦੇ ਘਰ ਡੁੱਬਣਗੇ ਤੇ ਅਰਬਾਂ ਖਰਬਾਂ ਦਾ ਨੁਕਸਾਨ ਹੋਵੇਗਾ। ਲੋਕਾਂ ਦੇ ਬੈੱਡ ਨੇ, ਹੋਰ ਨੇ, ਫਰਨੀਚਰ ਨੇ, ਉਹ ਸਾਰਾ ਸਮਾਨ ਜਾਇਆ ਹੋਵੇਗਾ।
3-4 ਦਿਨ ਪਹਿਲਾਂ ਸੁਭਾਸ਼ ਨਗਰ, ਵਰਿਆਮ ਨਗਰ ਦੇ ਲੋਕਾਂ ਨੂੰ ਨਾਲ ਲੈ ਕੇ ਤੁਹਾਡੇ ਜ਼ਿਲ੍ਹਾ ਕੋਆਰਡੀਨੇਟਰ ਸੁਧੀਰ ਭਾਰਤੀ ਜੀ ਐਸਡੀਐਮ ਸਾਹਿਬ, ਕਮਿਸ਼ਨਰ ਵੀ ਹੈਗੇ ਨਗਰ ਨਿਗਮ ਦੇ, ਤੇ ਉਹਨਾਂ ਨੇ ਕਿਹਾ ਸੀ ਵੀ ਮੈਨੂੰ ਟਾਈਮ ਲੱਗੇਗਾ 6 ਮੰਥ ਪੂਰੇ ਸ਼ਹਿਰ ਦੀ ਸੀਵਰੇਜ ਵਿਵਸਥਾ ਸਾਫ਼ ਕਰਨ ਵਾਸਤੇ। ਜੇ 6 ਮਹੀਨੇ ਲੱਗਣਗੇ ਤਾਂ ਤੁਸੀਂ ਦੱਸੋ।
ਫਿਰ ਸ਼ਹਿਰ ਤਬਾਹ ਹੋ ਜਾਏਗਾ।
ਤੇ ਅਸੀਂ ਤਾਂ ਜਨਹਿਤ ਸਾਚਕਾ ਵੀ ਲਾ ਰਹੇ ਹਾਂ, ਸਵੇਰੇ ਹੀ ਅਸੀਂ ਉਹਦੀ ਤਿਆਰੀ ਕਰਕੇ ਮੰਡੇ ਨੂੰ ਅਸੀਂ ਲਾ ਦੇਣੀ ਹੈ। ਇਹ ਉੱਥੇ ਖਿੱਚਾਂਗੇ ਹਾਈ ਕੋਰਟ ਵਿੱਚ।
ਠੀਕ।
ਹੁਣੇ ਆ ਗੰਗਾ ਨਗਰ ਰੋਡ ਬਣੀ ਸੀ ਸੀਵਰੇਜ ਦੀ।
ਤੁਸੀਂ ਇੱਕ ਦੂਜਾ ਹਾਲੇ ਉਹ ਤੁਸੀਂ ਡੈਰੀਆਂ ਦੇ ਕੋਲੇ ਵੇਖੋ, ਇੱਕ ਕਮੇਟੀ ਨੇ ਜਦੋਂ ਆਪਣੇ ਆਵਾ ਸਕੇਅਰ ਬਣਾਇਆ ਸੀ, ਇੱਥੋਂ ਦਰਖਤ ਪੱਟੇ ਸੀ ਸਾਰੇ। ਗ੍ਰੀਨ ਟ੍ਰਿਬਿਊਨਲ ਨੂੰ ਇਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਇਹਦੀ ਭਰਪਾਈ ਕਰਾਂਗੇ, ਜਿਹੜਾ ਜਿੱਥੇ ਸ਼ਮਸ਼ਾਨ ਭੂਮੀ ਹੈ ਉਹਦੇ ਨਾਲ ਜਿੱਥੇ ਡੈਰੀਆਂ ਕੱਟੀਆਂ ਨੇ, ਉਹ ਡੈਰੀਆਂ ਤਾਂ ਸ਼ਹਿਰ ਚ ਉਵੇਂ ਦੀਆਂ ਉਵੇਂ ਨੇ, ਉਹ ਲੋਕਾਂ ਤੋਂ ਪੈਸੇ ਪੂਰੇ ਵਸੂਲ ਲਏ, ਉਹਦੀ ਡਿਵੈਲਪ ਉਸ ਡੈਰੀਆਂ ਵਾਲੇ ਕਹਿੰਦੇ ਉੱਥੇ ਬਣਾਇਆ ਕੋਈ ਨਹੀਂ, ਡਿਵੈਲਪ ਨਹੀਂ ਹੋਈ, ਜਾਈਏ ਕਿੱਥੇ? ਤੇ ਨਾ ਉਹ ਗ੍ਰੀਨ ਟ੍ਰਿਬਿਊਨਲ ਨੇ ਜਿਹੜੇ ਇਹਨਾਂ ਨੇ ਦਿੱਤਾ ਸੀ ਐਫੀਡੇਵਿਟ ਵੀ ਅਸੀਂ ਉੱਥੇ ਦਰਖਤ ਲਾਵਾਂਗੇ, ਉੱਥੇ ਜਾ ਕੇ ਵੇਖਿਆ ਉਹ ਇੱਕ ਵੀ ਨਹੀਂ ਹੈਗਾ।
ਉਹ ਥੋੜ੍ਹਾ ਜਿਹਾ ਸ਼ੁਰੂ।
ਮੇਰਾ ਇੱਕ ਸਵਾਲ ਸੀਗਾ ਜਿਹੜਾ ਕਿ ਰੋਜ਼ ਲੋਕ ਮੰਗਦੇ ਨੇ, ਸ਼ਹਿਰ 'ਚ ਤਕਰੀਬਨ 50 ਐਮਸੀ ਸੀ, 45 ਚ ਹਲੇ ਵੀ ਬੀਜੇਪੀ 'ਚ ਨੇ, ਜਿਹੜੇ ਕਾਂਗਰਸ ਛੱਡ ਕੇ ਗਏ, 5 ਐਮਸੀ ਅਰੁਣ ਜੀ ਦੀ ਝੋਲੀ 'ਚ ਨੇ, ਤੇ ਉਹ 45 ਐਮਸੀਆਂ ਨੇ ਇਹ ਜਿਹੀ ਚੁੱਪੀ ਸਾਧੀ ਹੈ ਜਿਹੜੀ ਜਨਤਾ ਨੂੰ ਬੜੀ ਚੁੱਭ ਰਹੀ ਹੈ।
ਜੀ, ਹਾਂ ਜੀ ਜੀ ਜੀ, ਹਾਂ ਜੀ।
ਉਹਨਾਂ ਦਾ ਹਸ਼ਰ ਆਉਣ ਵਾਲੇ ਟਾਈਮ 'ਚ ਕੀ ਹੋਏਗਾ ਤੇ ਉਹਨਾਂ ਦੀ ਚੁੱਪੀ ਬਾਰੇ ਤੁਸੀਂ ਕੀ ਕਹੋਗੇ?
ਦੀਪਕ ਜੀ, ਜਦੋਂ ਤੁਸੀਂ ਸ਼ਬਦ ਹਸ਼ਰ ਯੂਜ਼ ਕਰਦੇ ਹੋ ਨਾ, ਇਹਦਾ ਮਤਲਬ ਹਸ਼ਰ ਬੁਰੀ ਚੀਜ਼ ਹੁੰਦੀ ਹੈ ਕਿ ਆਉਣ ਵਾਲਾ ਟਾਈਮ ਜਿਹੜਾ ਹੈਗਾ ਉਹ ਉਹਨਾਂ ਦਾ ਬੁਰਾ ਹੈਗਾ। ਉਹਨਾਂ ਦੇ ਮੂੰਹ 'ਚ ਦਹੀਂ ਜੰਮੀ ਹੋਈ ਹੈ, ਉਹ ਗੁਲਾਮ ਬਣ ਚੁੱਕੇ ਹੈ। ਉਹ ਸਿਰਫ ਬੈਠੇ ਹੈ 20,000 ਰੁਪਏ ਤਨਖਾਹ ਲੈਣ ਵਾਸਤੇ। ਉਹ ਕਹਿੰਦੇ ਕੁਛ ਨਾ ਬੋਲੋ, ਰੁਪਈਏ ਲਈ ਚੱਲੋ, ਆਪਣਾ ਟਾਈਮ ਪੂਰਾ ਕਰੋ। ਦੀਪਕ ਜੀ, ਮੈਂ ਇੱਥੇ ਅੱਜ ਲਿਖ ਕੇ ਦੇ ਦੇਣਾ, ਉਹ 45 ਦੇ ਵਿੱਚੋਂ ਮੁਸ਼ਕਲ ਨਾਲ 5 ਹੀ ਇਲੈਕਸ਼ਨ ਲੜਨਗੇ, ਉਹ ਵੀ ਹਾਰਨ ਵਾਸਤੇ, ਬਾਕੀ ਨੇ ਇਲੈਕਸ਼ਨ ਨਹੀਂ ਲੜਨਾ। ਮੇਰੇ ਕੋਲ ਰਾਤੀ ਹੀ ਇੱਕ ਬੀਜੇਪੀ ਦਾ ਐਮਸੀ ਦਾ ਫੋਨ ਆਇਆ, मैं आपका हूं, मैं आपका ही रहूंगा, मुझे थोड़ा सा ਟਾਈਮ ਦੇ ਦਿਓ। ਰੋਜ਼ ਕੋਈ ਨਾ ਕੋਈ ਫੋਨ ਆ ਜਾਂਦਾ ਹੈ ਕਿ ਸਾਨੂੰ ਇਹਨਾਂ ਨੇ ਕੀਤਾ ਕੀ ਹੈ। ਜਿਹੜੀ ਬੀਜੇਪੀ ਪਾਰਟੀ ਹੈ ਉਹਦੇ ਵੀ ਸਿਧਾਂਤ ਇਹਨਾਂ ਨੇ ਖਤਮ ਕਰਤੇ ਔਰ ਉਸ ਨੂੰ ਵੀ ਇਹਨਾਂ ਨੇ ਆਪ ਦੇ ਤੌਰ ਤੇ ਵਰਤਣਾ ਸ਼ੁਰੂ ਕਰਤਾ। ਇਸ ਵਾਸਤੇ ਟਕਸਾਲੀ ਬੀਜੇਪੀ ਜਿਹੜੀ ਹੈ ਸਾਰੀ ਦੁਖੀ ਹੈ, ਉਹ ਅੱਜ ਛੱਡ ਜੇ ਜਾਂ ਕੱਲ ਛੱਡ ਜੇ ਜੀ।
ਛੱਡੇ ਹੋਏ ਐਮਸੀਆਂ ਨੂੰ ਜਿਹੜੇ ਉੱਥੋਂ ਛੱਡ ਕੇ ਆ ਜਾਣਗੇ 45 ਚੋਂ, ਕੀ ਤੁਸੀਂ ਉਹਨਾਂ ਨੂੰ ਐਮਸੀ ਦੀ ਟਿਕਟ ਦਿਓਗੇ?
ਦੇਖੋ, ਮੈਂ ਇੰਨੀ ਪਾਵਰ ਤਾਂ ਨਹੀਂ ਰੱਖਦਾ ਕਿ ਮੈਂ ਕੋਈ ਦਾਅਵਾ ਕਰ ਦਿਆਂ। ਮੈਂ ਸਾਰੀ ਰਿਪੋਰਟ ਕੋਆਰਡੀਨੇਟਰ ਸਾਹਿਬ ਦੇ ਮਾਧਿਅਮ ਦੇ ਰਾਹੀਂ ਪੰਜਾਬ ਪ੍ਰਦੇਸ਼ ਕਾਂਗਰਸ ਜੀ ਨੂੰ ਭੇਜਾਂਗਾ, ਪੂਰਾ ਚਿੱਠਾ ਭੇਜਾਂਗਾ ਕਿ ਫਲਾਂ ਆਦਮੀ ਆ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਲੇਕਿਨ ਟਿਕਟਾਂ ਤਾਂ ਉੱਪਰੋਂ ਹੀ ਆਉਣੀ ਹੈ ਜੋ ਉਹ ਕਹਿਣਗੇ। ਲੇਕਿਨ ਇੱਕ ਮੈਂ ਦਾਅਵਾ ਕਰਦਾ ਜੀ, ਜਿਹੜੇ ਅੱਜ ਇਸ ਔਖੇ ਵੇਲੇ ਚੱਲੇ ਹੈਗੇ ਹੈ, ਜਿਨ੍ਹਾਂ ਨੇ ਇਹ ਗਰਮ ਹਵਾ ਦਾ ਝੋਕਾ ਲਿਆ, ਜਿਨ੍ਹਾਂ ਨੇ ਤਪਦੀ ਰੇਤ ਦੇ ਉੱਤੇ ਪੈਰ ਰੱਖਿਆ, ਉਹਨਾਂ ਦਾ ਹੱਕ ਤੇ ਉਹਨਾਂ ਦੀ ਕਦਰ ਪੂਰੀ ਕਾਇਮ ਰੱਖੀ ਜਾਏਗੀ। ਇਹ ਮੇਰਾ ਵਾਅਦਾ ਹੈ, ਚਾਹੇ ਮੈਨੂੰ ਵੜਿੰਗ ਸਾਹਿਬ ਦੇ ਪੈਰ ਫੜਨੇ ਪੈਣ, ਚਾਹੇ ਕੋਆਰਡੀਨੇਟਰ ਸਾਹਿਬ ਦੇ ਅੱਗੇ ਮਿੰਨਤਾਂ ਕਰਨੀਆਂ ਪੈਣ, ਉਹਨਾਂ ਦਾ ਹੱਕ ਜ਼ਰੂਰ ਰੱਖਿਆ ਜਾਏਗਾ
ਉਹਨਾਂ ਦਾ ਵੀ ਕਹਿਣ ਦਾ ਮਤਲਬ ਇਹ ਸੀ ਕਿ ਜਿਹੜੇ ਉਸ ਵੇਲੇ ਤੁਹਾਡੇ ਨਹੀਂ ਹੋਏ, ਹੁਣ ਵਕਤ ਵੇਖ ਕੇ ਪੱਟੀ ਮਾਰਨਗੇ, ਕਿ ਉਹਨਾਂ ਨੂੰ ਤੁਸੀਂ ਨਾਲ ਲਾਓਗੇ?
ਜੀ। ਉਹਨਾਂ ਤੇ ਵਿਸ਼ਵਾਸ ਕਿਵੇਂ ਕਰ ਸਕਦੇ ਆ ਜੀ? ਜਿਹੜੇ ਰਾਜਪੂਤ ਹੁੰਦੇ ਆ, ਜਿਹਦਾ ਰਾਜ ਉਹਦੇ ਪੂਤ ਜਾਂ ਵਕਤ ਤੇ ਆਪਦੀ ਪਲਟੀ ਮਾਰਦੇ ਆ, ਉਹਨਾਂ ਤੇ ਵਿਸ਼ਵਾਸ ਕੌਣ ਕਰੇਗਾ? ਤੁਹਾਨੂੰ ਛੋਟਾ ਜਿਹਾ ਐਗਜ਼ਾਮਪਲ ਮੈਂ ਦੇਣਾ ਕਿ ਪ੍ਰਧਾਨ ਦੀ ਪਾਵਰ ਕਿੰਨੀ ਹੁੰਦੀ ਹੈ। ਕਰੜਵਾਲ ਸਾਹਿਬ ਤੇ ਦੂਜੇ ਆਪਣੇ ਜਿਨ੍ਹਾਂ ਨੂੰ ਵੜਿੰਗ, ਨਰਿੰਦਰ ਵੜਿੰਗ ਨੂੰ, ਵੜਿੰਗ ਸਾਹਿਬ ਨੇ ਇੱਕ ਲਾਈਨ ਦੇ ਨਾਲ ਉਹਨਾਂ ਦੀ ਸਦੱਸਤਾ ਰੱਦ ਕਰਤੀ ਕਿ ਇਹਨਾਂ ਨੇ ਮੁੱਢਲੀ ਹਾਲੀ ਸਦੱਸਤਾ ਨਹੀਂ ਲਈ। ਤੇ ਬਲਾਕ ਪ੍ਰਧਾਨ ਦੀ ਵੀ ਪਾਵਰ ਹੁੰਦੀ ਹੈ, ਪੰਜਾਬ ਪ੍ਰਦੇਸ਼ ਪ੍ਰਧਾਨ ਦੀ ਵੀ ਪਾਵਰ ਹੁੰਦੀ ਹੈ, ਮੈਂ ਉਹਨਾਂ ਦੇ ਨਿਯਮਾਂ ਅਨੁਸਾਰ ਚੱਲਾਂਗਾ, ਲੇਕਿਨ ਜਿਹਦੇ ਇੱਕ ਵਾਰੀ ਜਿਹਨੇ ਧੋਖਾ ਦਿੱਤਾ, ਵਾਰੀ-ਵਾਰੀ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ
ਕਿ ਆਮ ਜਨਤਾ ਦੇ ਵਿੱਚ, ਇਲੈਕਸ਼ਨਾਂ ਦੇ ਵਿੱਚ ਨਵੇਂ ਸਾਫ਼ ਸੁਥਰੇ ਇਮਾਨਦਾਰੀ ਪਾਰਸ਼ਦ ਰੱਖੋਗੇ?
ਇਸ ਵੇਲੇ ਸਾਡੇ ਕੋਲ ਜਿੰਨੇ ਵੀ ਵਰਕਰ ਨੇ, ਉਹ ਸਾਫ਼ ਸੁਥਰੇ ਵੀ ਨੇ, ਜੁਝਾਰੂ ਵੀ ਨੇ ਔਰ ਕੰਮ ਵੀ ਕਰ ਰਹੇ ਹੈ ਔਰ ਇੰਨੇ ਔਖੇ ਵੇਲੇ ਕੰਮ ਕਰ ਰਹੇ ਹੈ ਤੇ ਉਹਨਾਂ ਨੂੰ ਹੋਰ ਇਸ ਤੋਂ ਵੱਡੀ ਅਗਨੀ ਪ੍ਰੀਖਿਆ ਕੋਈ ਨਹੀਂ ਹੋ ਸਕਦੀ। ਬਿਲਕੁਲ ਸਾਫ਼ ਸੁਥਰਿਆਂ ਨੂੰ। ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ, ਦੱਸਣਾ ਚਾਹਣਾ ਕਿ ਮੇਰੇ ਕੋਲ 100 ਇਲੈਕਸ਼ਨ ਲੜਨ ਵਾਸਤੇ ਵਰਕਰਾਂ ਦੀ ਲਿਸਟ ਆ ਚੁੱਕੀ ਹੈ। 50 ਵਾਰਡ ਨੇ, 100 ਦੀ ਲਿਸਟ ਆ ਚੁੱਕੀ ਹੈ। ਉਦੋਂ ਅਸੀਂ ਫਿਰ ਵੀ ਸਕਰੂਟਨੀ ਕਰਾਂਗੇ ਕਿ ਜਿਹਨੇ ਸਹੀ ਕੰਮ ਕੀਤਾ, ਉਹਨੂੰ ਹੀ ਟਿਕਟ ਦਿੱਤੀ ਜਾਏ। ਧੰਨਵਾਦ ਜੀ।
ਠੀਕ ਹੈ ਜੀ, ਸ਼ੁਕਰੀਆ।
ਇਹ ਹੈ ਕਾਂਗਰਸ ਦੀ ਮੀਟਿੰਗ ਦੋਸਤੋ ਅੱਜ, ਤੇ ਨਾਲ ਕਾਂਗਰਸ ਨੇ ਇੱਕ ਚੇਤਾਵਨੀ ਦਿੱਤੀ ਹੈ ਕਿ ਸ਼ਹਿਰ ਦੀ ਸਮੱਸਿਆਵਾਂ ਹੱਲ ਨਹੀਂ ਹੋਈਆਂ ਤਾਂ ਜਲਦੀ ਪ੍ਰਸ਼ਾਸਨ ਅਤੇ ਨਗਰ ਨਿਗਮ ਦੇ ਖਿਲਾਫ ਧਰਨਾ ਲਗਾਇਆ ਜਾਏਗਾ। ਧੰਨਵਾਦ ਦੋਸਤੋ, ਸ਼ੁਕਰੀਆ। ਕਾਂਗਰਸ ਦੇ ਜੋ ਲੀਡਰਾਂ ਨੇ ਆਪਣੇ ਵਿਚਾਰ ਵਿਅਕਤ ਕੀਤੇ ਆ, ਤੁਸੀਂ ਵੀ ਆਪਣੇ ਕਮੈਂਟਾਂ ਰਾਹੀਂ ਇਹਨਾਂ ਨੂੰ ਆਪਣੀ ਸਮੱਸਿਆਵਾਂ ਦੱਸ ਸਕਦੇ ਹੋ, ਆਪਣੇ ਵਿਚਾਰ ਦੱਸ ਸਕਦੇ ਹੋ ਵੀ ਤੁਹਾਨੂੰ ਕਿਵੇਂ ਲੱਗੇ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।